ਤੰਦਰੁਸਤ ਨੂੰ ਸਾਰ ਕੀ ਦੁੱਕੜੇ ਦੀ।
ਹਾਂ।
ਦੁੱਖ ਪੁੱਛੀਏ ਕਿਸੇ ਬਿਮਾਰ ਕੋਲੋਂ।
ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਜੋ ਕੱਲ੍ਹ ਮੈਂ ਵੀਡੀਓ ਪਾਈ ਸੀ ਵੀ ਡਾਕਟਰਾਂ ਨੇ ਸਕੈਨ ਬਾਰੇ ਗੱਲ ਕਰੀ, ਬਹੁਤ ਮੈਸੇਜ ਆਏ ਸਾਡੇ ਸ਼ੁਭ ਚਿੰਤਕਾਂ ਦੇ, ਤੇ ਫਾਈਨਲੀ ਡਿਸੀਜਨ ਮੈਂ ਲੈ ਲਿਆ ਵੀ ਡੈਡੀ ਦੀ ਐਂਡੋਸਕੋਪੀ ਕਰਵਾ ਹੀ ਲੈਂਦੇ ਆ। ਡੈਡੀ ਤਾਂ ਮੰਨਦਾ ਨਹੀਂ, ਤੇ ਗਰਮੀ ਨੇ ਵੀ ਬਹੁਤ ਰਿਕਾਰਡ ਤੋੜਿਆ ਪਿਆ ਵੀ ਪੁੱਛੋ ਕੁਛ ਨਾ, ਇੰਨੀ ਗਰਮੀ ਹੋਈ ਵੀ ਹੈ। ਤੇ ਤੂੰ ਹੁਣ ਕਿੱਧਰ ਨੂੰ? ਇੱਕ ਤਾਂ ਇਹਦਾ ਬਹੁਤ ਸਾਨੂੰ ਹੋਇਆ ਵਾ ਜੀ, ਇਹਦਾ ਟਿੱਡੀ ਦਾ ਚੱਕਰ ਬਹੁਤ ਖੜਾ ਹੋਇਆ ਵਾ, ਇਹ ਸਾਡੇ ਬਿਨਾਂ ਰਹਿੰਦੀ ਹੈ ਨਹੀਂ, ਤੇ ਹਸਪੀਟਲ ਚਲੇ ਜਾਣਾ ਇਹਦੇ ਵਾਸਤੇ ਵਾਜਬ ਨਹੀਂ ਹੈਗਾ, ਉੱਥੇ ਜਾ ਕੇ ਟਿਕਦੀ ਨਹੀਂ ਹੈਗੀ। ਤੇ ਕੱਲ੍ਹ ਇਹਦੀ ਮਾਮੀ ਵੀ ਨਾਲ ਗਈ ਵੀ ਤੀ, ਉਹਦੇ ਕੋਲ ਵੀ ਨਹੀਂ ਟਿਕੀ ਇਹ। ਉਹ ਇਹਨੇ ਹਾਲਾਤ ਆਪਣੇ ਉੱਤੇ ਖਰਾਬ ਕਰੇ। ਡਰ ਲੱਗਦਾ ਵੀ ਹਸਪੀਟਲਾਂ ਦੇ ਵਿੱਚ 100 ਤਰ੍ਹਾਂ ਦੀ ਇਨਫੈਕਸ਼ਨ। ਤੇ ਅੱਜ ਇਹਨੂੰ ਹੁਣ ਪ੍ਰਸਾਦਾ ਇੱਕ ਤਾਂ ਛਕਾਤਾ ਜੀ, ਹੌਲੀ ਹੌਲੀ ਲੇਲੇ ਪੇਪੇ ਜੇ ਕਰਦੇ ਕਰਦੇ ਇਹਨੂੰ ਸਿਰੇ ਲਾ ਦੇਣਾ। ਪਹਿਲਾਂ ਚੱਲ ਉੱਧਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ, ਪਹਿਲਾਂ ਸਤਿ ਸ੍ਰੀ ਅਕਾਲ। ਐਂ ਤਾਂ ਤੂੰ ਮੇਰੇ ਤੇ ਭੱਜ ਕੇ ਚੱਲ ਜੂ। ਮਾਲਾ ਛੱਡ ਆਊਂਗਾ ਦੀਦੀ ਨਾਲ ਕੋਲ। ਜਾਣਾ, ਜਾਣਾ ਮਾਲਾ ਨੂੰ? ਜਾਣਾ ਨਹੀਂ, ਜਾਣਾ ਨਹੀਂ ਨਾ ਮਾਲਾ ਨੂੰ। ਓ ਅੱਛਾ, ਸਤਿ ਸ੍ਰੀ ਅਕਾਲ ਤਾਂ ਬਾਅਦ ਤੈਨੂੰ ਉਹਨਾਂ ਨੇ ਕਿਹਾ ਕਿਹਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਰੁੱਸ ਗਈ।
ਇਹਦਾ ਸੌਂ ਗਈ ਭਾਈ, ਇਹਦਾ ਸਾਡੀ ਬੀਬੀ ਕੁੜੀ ਹੈ, ਇਹਦਾ ਸੁੱਤੀ ਪਈ ਪਈ ਰੋਟੀਆਂ ਖਾਈ ਜਾਂਦੀ ਹੈ। ਆਏ ਸੁੱਤੀ ਪਈ ਪਈ ਰੋਟੀ ਖਾ ਲੈਂਦੀ ਹੈ ਇਹ। ਇਹਦਾ ਬਹੁਤ ਖਰਾਬ ਹੋ ਗਿਆ। ਇਹਦਾ ਮੇਰਾ ਦਿਲ ਵੀ ਨਹੀਂ ਲੱਗਦਾ ਜੀ ਨਾ। ਇਹਦੇ ਨਾਨੇ ਦਾ ਵੀ ਇਹਦੇ ਨਾਲ ਰੌਣਕ ਲੱਗੀ ਵੀ, ਇਹਦੀ ਮਾਮੀ ਦੀ ਵੀ ਰੌਣਕ ਲੱਗੀ ਵੀ ਹੈ, ਹੈਂ। ਤੇ ਉੱਧਰ ਸਾਰੇ ਘਰ ਦੇ ਕੰਮ ਅਪਸੈਟ ਹੋਏ ਪਿਆ।
ਕੀ ਕਰਦੀ ਦੇਖਿਓ ਲੱਛਣ। ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡੈਡੀ ਨੂੰ ਵੀ ਮਿਲਾ ਦਿਓ ਉੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾ ਡੈਡੀ, ਉਰੇ ਨੂੰ ਆ ਜਾ। ਮੈਂ ਉੱਠਾਂ ਮੰਜੇ ਪਰ ਤੇ?
ਨਾ।
ਹਾਂ, ਤੁਸੀਂ, ਮੈਂ ਕੁਰਸੀ ਲੈ ਲੈਂਦਾ, ਤੁਸੀਂ ਮੰਜੇ ਪਰ ਆ ਜਾਓ। ਪਰ ਆਪਾਂ ਨੇ ਜਾਣਾ ਹੀ ਆ ਹੁਣ ਟੈਸਟ ਕਰਾਉਣ। ਫਿਰ ਤੁਸੀਂ ਹੁਣ ਆਉਂਦਾ ਬਾਥਰੂਮ ਤਾਂ ਉਦੋਂ ਤੁਸੀਂ ਹੁਣ ਖਾਲੀ ਕਰਕੇ ਆਏ ਨਾ ਬੈਗ, ਉੱਧਰ ਜਾ ਰਿਹਾ ਬਾਥਰੂਮ। ਇਹਨਾਂ ਦੀ ਯੂਰਨ ਵਾਲੀ ਬੈਗ ਚੇਂਜ ਕਰਵਾਈ ਹੈ ਜੀ ਅੱਜ। 7-8 ਦਿਨ ਹੋ ਗਏ ਸੀ ਲੱਗੀ ਨੂੰ। ਕਿਉਂ ਫਿਰ ਉਹਦੇ ਨਾਲ ਵੀ ਅੰਦਰ ਇਨਫੈਕਸ਼ਨ ਹੋਈ ਜਾਂਦੀ ਹੈ ਆਟੋਮੈਟਿਕ। ਉਹਦੇ ਕਰਕੇ ਮੈਂ ਵੀ ਚੱਲ ਅੱਜ ਚੇਂਜ ਕਰਵਾ ਦਿੰਦੇ ਆ। ਡਾਕਟਰ ਵਿਚਾਰਾ ਵਧੀਆ ਸੀ, ਉਹ ਆ ਕੇ ਘਰੇ ਕਰ ਗਿਆ ਕੰਮ। ਡੈਡੀ ਦਾ ਵਾਕਫ ਸੀ ਉਹ। ਤੇ ਹੁਣ ਰੀਤ ਨੂੰ ਅੱਜ ਇੱਥੇ ਹੀ ਛੱਡਣਾ ਜੀ। ਦੇਖਦੇ ਆ, ਸਾਡਾ ਕੈਮਰਾਮੈਨ ਪਤਾ ਨਹੀਂ ਕਿਆ ਦੇਖਦਾ ਫਿਰੀ ਜਾਂਦਾ, ਉਹ ਉੱਥੇ ਤੇ ਆਇਆ ਗੇੜਾ ਦੇ ਦਿੱਤਾ ਵੀ ਉੱਥੇ ਖੜੇ ਤਾਂ ਪਤਾ ਨਹੀਂ ਕਿਆ ਚੱਕਰ ਹੁੰਦਾ, ਤਾਂ ਗਰਮੀ ਲੱਗਦੀ ਸੀ ਤੈਨੂੰ।
ਕੈਮਰਾਮੈਨ ਜੀ, ਮੈਂ ਬਹੁਤ ਵਧੀਆ ਹਾਂ। ਉੱਥੇ ਤੋਂ ਡੈਡੀ ਵਿੱਚ ਨਹੀਂ ਸੀ ਆਉਂਦਾ ਸਕਰੀਨ ਤੇ।
ਅੱਛਾ, ਉਹਦਾ ਕਾ ਚੱਲ ਕੋਈ ਨਹੀਂ, ਇੱਥੇ ਸਕਰੀਨ ਸਕਰੂਨ ਕੌਣ ਦੇਖਦਾ ਜੋ ਸਾਡੀ ਇਹ ਸਕਰੀਨਿੰਗ ਦਾ ਹੁੰਦਾ ਸਿਸਟਮ, ਉਹ ਵੀ ਜੇ ਕਿਸੇ ਨੇ ਕੁਛ ਨਾਟਕ ਪੇਸ਼ ਕਰਨਾ ਹੋਵੇ ਵੀ ਸਕਰੀਨ ਦੇ ਵਿੱਚ, ਇਹ ਤੁਹਾਡੇ ਵਾਸਤੇ ਅਲਾਓ ਆ। ਤੁਸੀਂ ਹੈਗੇ ਆ ਪਰਫੈਕਟ ਇਸ ਟਾਈਮ, ਤੁਹਾਨੂੰ ਸਮਝਾਉਂਦਾ ਹੁੰਦਾ ਵੀ ਕੈਮਰੇ ਕਿੰਨੀ ਨੂੰ ਤੁਹਾਡਾ ਫੇਸ ਹੋਣਾ ਚਾਹੀਦਾ, ਪਿੱਠ ਨਹੀਂ ਹੋਣੀ ਚਾਹੀਦੀ ਹੈਂ। ਤੇ ਹੁਣ ਡੈਡੀ ਵਾਸਤੇ ਇਹ ਗੱਲਾਂ ਅਲਾਓ ਨਹੀਂ ਕਰਦੀਆਂ ਹੈਗੀਆਂ। ਡੈਡੀ ਤਾਂ ਜਿੱਧਰ ਨੂੰ ਮਰਜ਼ੀ ਬਹਿ ਗਿਆ ਬਹਿ ਗਿਆ, ਸਾਡਾ ਬਾਪ ਆ। ਤੇ ਹੁਣ ਰੀਤ ਦਾ ਕਿਆ ਪ੍ਰੋਗਰਾਮ, ਕਿੱਥੇ ਛੱਡਣੀ ਕਿਆ?
ਰੀਤ ਨੇ ਰਹਿਣਾ ਅੱਜ ਆਪਣੀ ਜੀ ਮੇਰੀ ਭਤੀਜੀ ਕੋਲ, ਨੂਰ ਕੋਲ। ਉਹਦੀ ਡਿਊਟੀ ਲਾਤੀ। ਉੱਥੇ ਬਹਿ ਕੇ ਇਹਨੇ A for Apple.
ਹਾਂ, ਨਾਲੇ ਪੜ੍ਹੀ ਜਾਊਗੀ ਪੜ੍ਹਾਈ ਦੇ ਆਧਾਰ ਤੇ, ਨਾਲੇ ਵੀ ਭਗਵੰਤ ਮਾਨ ਦਾ ਧੰਨਵਾਦ ਵੀ ਬੱਚਿਆਂ ਨੂੰ ਛੁੱਟੀਆਂ ਕਰਤੀਆਂ ਗਰਮੀ ਕਰਕੇ ਉਹਨਾਂ ਨੇ ਐਡਵਾਂਸ।
ਗਰਮੀ ਹੈ ਵੀ ਬਹੁਤ ਸੀ।
ਗਰਮੀ ਹੈ ਬਹੁਤ ਆ, ਫਿਰ ਵੀ ਮਾਂ ਬਾਪਾਂ ਨੂੰ ਸੁਨੇਹਾ ਵੀ ਭਾਈ ਆਪ ਕੋਸ਼ਿਸ਼ ਕਰਨੀ ਬੱਚਿਆਂ ਨੂੰ ਪੜ੍ਹਾਉਣ ਦੀ। ਹੁਣ ਜੇ ਸਕੂਲ ਤੋਂ ਛੁੱਟੀਆਂ ਹੋ ਗਈਆਂ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਕਾਰਟੂਨ ਲਾ ਕੇ ਦੇ ਤੇ ਫੋਨ ਪਰ ਜਾਂ ਕੁਛ ਹੋਰ ਲਾ ਕੇ ਦੇਤਾ ਟੀਵੀ ਤੇ, ਵੀ ਬੱਚੇ ਦੀ ਕੇਅਰ ਨਹੀਂ ਕਰਨੀ ਹੈਗੀ। ਜੇ ਐਡਵਾਂਸ ਛੁੱਟੀਆਂ ਹੋ ਗਈਆਂ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਬੱਚੇ ਨੂੰ ਪੜ੍ਹਾਉਣਾ ਨਹੀਂ ਹੈਗਾ। ਪੜ੍ਹਾਈ ਵੱਲ ਜ਼ਿਆਦਾ ਧਿਆਨ ਦੇਣਾ ਬੱਚੇ ਦੀ। ਤੇ ਸਿਸਟਮ ਹੁਣ ਦੇਖਦੇ ਆ ਜੀ ਕਿਆ ਕਹਿੰਦਾ ਡਾਕਟਰ। ਡਾਕਟਰ ਨੇ ਬੁਲਾਇਆ ਜੀ ਖਾਲੀ ਪੇਟ ਡੈਡੀ ਨੂੰ। ਹੁਣ ਆਹ ਚੱਲੇ ਆ ਐਂਡੋਸਕੋਪੀ ਕਰਾਉਣ। ਵਾਹਿਗੁਰੂ ਅੱਗੇ ਇਹੀ ਅਰਦਾਸ ਆ ਵੀ ਕੋਈ ਵੀ ਦਿੱਕਤ ਕ੍ਰੀਏਟ ਨਾ ਹੋਵੇ ਐਂਡੋਸਕੋਪੀ ਕਰਦੇ ਸਮੇਂ, ਤੇ ਨਾਲੇ ਨਾਲੇ ਟੈਸਟ ਦੇ ਵਿੱਚ ਕੋਈ
ਆਇਓ ਆ ਗਿਆ ਸੱਬਲ ਇੱਥੇ ਰਿਹਾ ਹੈ, ਕਿਆ ਕਰਦਾ
ਪ੍ਰੋਬਲਮ ਨਾ ਆਵੇ, ਸਹੀ ਆਵੇ, ਜੋ ਵੀ ਰਿਪੋਰਟ ਆਵੇ ਸਹੀ ਆਵੇ।
ਆ ਰੱਖ ਜੀ ਇੱਥੇ।
ਕੋਈ ਸੱਬਲ ਲੈਣ ਆਇਆ ਸੀ, ਸੱਬਲ ਲੈ ਕੇ ਗਿਆ ਜੀ ਵਿੱਚੇ ਹੁਣ।
ਹੂੰ, ਕੋਈ ਦੱਸਦੇ ਨਹੀਂ ਮੁੜ ਕੇ।
ਚੱਲ ਕੋਈ ਨਹੀਂ, ਇਹ ਚੱਲੀ ਜਾਂਦਾ ਸਿਸਟਮ। ਇਹ ਲੈਣ ਦੇਣ ਬਣਾਇਆ ਡੈਡੀ ਦੇ ਸਾਰਿਆਂ ਦਾ। ਜੇ ਤੁਹਾਡੇ ਕੋਲ ਕੋਈ ਸਮਾਨ ਹੈਗਾ ਕੋਈ ਤਾਂ ਹੀ ਲੈ ਕੇ ਜਾਊਗਾ, ਜੇ ਹੋਊਗਾ ਹੀ ਨਹੀਂ ਫਿਰ ਅਸੀਂ ਦੇਣਾ ਕਿਹਨੂੰ ਕਿਆ, ਠੀਕ ਹੈ ਨਾ?
ਬਸ
ਤੇ ਹੁਣ ਚੱਲਦੇ ਹਾਂ ਜੀ, ਮਿਲਦੇ ਹਾਂ ਤੁਹਾਨੂੰ ਡਾਕਟਰ ਕੋਲੇ ਚੱਲ ਕੇ।
ਚਲੋ ਚਲੋ, ਕੱਢੋ ਗੱਡੀ ਉਲਟੇ ਚੱਕ ਲਾ।
ਇੱਧਰ ਰੀਤ ਲੱਗੀ ਜੀ ਡੈਡੀ ਦੀ ਸਾਈਕਲ ਨੂੰ ਧੱਕਾ ਲਾਉਣ ਹੈਂ, ਵੀ ਕਹਿੰਦੀ ਨਾਨੂ ਦੀ ਮਦਦ ਮੈਂ ਕਰਦੀ ਹਾਂ।
ਹਾਂ,
ਤੇ ਸੰਦੀਪ ਕੌਰ ਵੜ ਗਈ ਰਸੋਈ ਦੇ ਵਿੱਚ, ਉਹ ਪਤਾ ਨਹੀਂ ਹੁਣ ਕਿਆ ਲੱਗੀ ਕਰਨ ਰਸੋਈ 'ਚ। ਉੱਧਰ ਜਾਣ ਨੂੰ ਮੈਂ ਕਹਿੰਦਾ ਇੱਧਰ।
ਇੱਕ ਮਿੰਟ, ਰੀਤ ਨੂੰ ਮੈਂ ਟਿਕਾਉਣਾ ਨੀ, ਤੁਸੀਂ ਤਾਂ ਐ ਕਹਿੰਦੇ ਹੋ।
ਹਾਂ, ਕਿਆ ਚੀਜ਼
ਰੀਤ ਵਾਸਤੇ ਕੁਝ ਬਣਾ ਕੇ ਵੀ ਨਹੀਂ ਰੱਖਣਾ।
ਕਿਆ ਬਣਾਉਣ ਲੱਗੀ ਤੂੰ ਹੁਣ?
ਲੈ ਬਣਾ ਲੱਗੀ
ਲੈ, ਉਹ ਤਾਂ ਪਹਿਲੀ ਭੰਗੜਾ ਲੱਗੀ ਪਾਉਣ, ਉਹਨੂੰ ਦੇਖ ਕੇ ਵੀ ਹੈ ਕੋਈ ਆਈਟਮ ਵਧੀਆ।
ਆਹ ਜਿਹੜੇ ਹੁੰਦੇ ਨੀ ਮਾਈਕ੍ਰੋਵੇਵ ਵਾਲੇ
ਹੈਂ, ਕਿਆ ਮੈਂ ਕਰੋ?
ਪੌਪਕੌਰਨ
ਅੱਛਾ, ਮਾਈਕ੍ਰੋਵੇਵ 'ਚ ਵੀ ਬਣਨ ਲੱਗ ਗਿਆ ਇਹ।
ਦੋ ਬਣਾ ਦੇਣੇ। ਹਾਂਜੀ,
10 ਵੱਜ ਗਏ।
ਹਾਂ,
ਇੱਕ ਵਾਰ ਆਪਾਂ ਅੱਗੇ ਵੀ ਤਾਂ ਬਣਾਏ ਥੇ, ਯਾਦ ਆ ਤੁਹਾਡੇ?
ਇੱਥੇ ਰੋਟੀ ਪਕਾਈ ਹੈ, ਰੱਖ ਲਈ।
ਪਤਾ ਨਹੀਂ, ਮੇਰੇ ਤਾਂ ਦਿਮਾਗ 'ਚ ਨਹੀਂ ਕਦ ਬਣਾਏ ਤੇ।
ਲੋ ਮਨਪ੍ਰੀਤ ਤੇ ਮਨਪ੍ਰੀਤ ਦੇ ਹੁੰਦੇ ਬਣਾਏ ਤੇ।
ਮੇਰੇ ਸਾਹਮਣੇ ਨਹੀਂ ਆ। ਇਹ ਕਿੰਨੇ ਕੁ ਟਾਈਮ 'ਚ ਬਣ ਜੂਗੇ ਹੁਣ?
ਹੁਣ ਦੇਖੋ, ਚੱਲੇ ਤਾਂ ਸੀ ਇਹ ਵਿਚਾਰਾ, ਖੜਾ ਵੀ ਹੈ ਬਹੁਤ ਦੇਰ।
ਹਾਂ,
ਹੈਂ?
ਚੱਲ ਪਿਆ, ਚੱਲ ਪਿਆ।
ਚੱਲ,
ਕਿੱਦਾਂ?
ਕਿੰਨੇ ਮਿੰਟ ਦਾ ਲਾਤਾ ਤਾਂ ਹੁਣ ਇਹ?
ਇਹ 2 ਮਿੰਟ ਚ ਬਣ ਜਾਣਾ।
ਤੈਂ ਤਾਂ ਲਾਤਾ 3 ਮਿੰਟ ਦਾ ਹੈ।
ਕੋਈ ਨਾ, 2 ਮਿੰਟ ਤੇ ਆਪਾਂ ਆਪੇ ਬੰਦ ਕਰ ਦੇਣਾ।
ਹਾਂ,
ਕਿਆ ਲੈਣਾ? ਚੀਜੀ ਬਣਦੀ ਆ, ਚੀਜੀ ਬਣਦੀ ਆ।
ਲੈ
ਕਹਿ ਦੇ, ਭੰਗੜਾ ਪਾ ਕੇ ਦੱਸ ਦੇ, ਚੀਜੀ ਬਣਦੀ ਆ, ਚੀਜੀ ਬਣਦੀ ਆ।
ਚੀਜੀ ਤਾਂ ਬਣਦੀ ਆ। ਆ ਪਿਆਜ਼ ਦੇਖ ਲੈ ਵੀ, ਪਿਆਜ਼ ਕਿਆ ਵਧੀਆ ਹੈ।
10 ਵੱਜ ਗਏ ਜੀ। ਕੀ ਕਹਿੰਦੇ?
ਡੈਡੀ, ਤੁਸੀਂ ਟਾਈਮ ਤੇ ਕਿਆ ਲੈਣਾ ਬਈ?
ਉਹ ਪਾਣੀ ਦਾ ਪੀ ਲਵਾਂ।
ਨਹੀਂ, ਕੁਛ ਨਹੀਂ ਪੀਣਾ ਹੈਗਾ।
ਫੇਰ ਤਾਂ ਬਹੁਤ।
ਡਾਕਟਰ ਦੇ ਕਹਿਣ ਦੇ ਅਕੋਰਡਿੰਗ ਚੱਲਣਾ। ਉਹਨਾਂ ਨੇ ਕਿਹਾ ਵੀ ਖਾਲੀ ਪੇਟ ਆਇਓ ਤਾਂ ਖਾਲੀ ਪੇਟ ਆਇਓ।
ਹਾਂ
10 ਵੱਜ ਗਏ, 10 ਵਜੇ ਦੇ ਉਹਨਾਂ ਨੇ ਟਾਈਮ ਦਿੱਤਾ ਤਾਂ ਵੀ 10 ਕੁ ਵਜੇ ਆ ਜਾਓ, ਪਹੁੰਚ ਜਾਣਾ ਆਪਾਂ ਨੇ ਇੱਥੇ ਤੇ 20 ਮਿੰਟ ਦਾ ਸਾਰਾ ਖੰਨੇ ਦਾ ਰਸਤਾ।
ਹਾਂ,
ਇਹ ਤਾਂ ਦੰਦੀਆਂ ਕੱਢ ਕੇ ਖੜ ਜਾ, ਡੈਡੀ ਕੋਲ
ਆ ਜਾਓ ਆ ਸੂਈ।
ਇਹ ਹਿੱਲ ਜਾਣਾ ਮੈਨੂੰ, ਇਹਦੇ ਪੱਟੀ ਬੰਦ ਹੋ, ਇਹ ਫਸਦੀ ਹੈ ਕਮੀਜ਼ 'ਚ।
ਚੱਲ ਮੈਂ ਇਹਦੇ ਪਰ ਕਰ ਦਿੰਦਾ, ਮੈਂ ਕੱਪੜਾ ਬੰਨ੍ਹ ਇਹਦੇ ਪਰ, ਕੋਈ ਨਾ ਕੋਈ ਪੱਟੀ ਲਪੇਟ ਦਿੰਦਾ।
ਹਾਂ ਹਾਂ, ਕੱਪੜਾ ਬੰਦ। ਹਾਂ ਹਾਂ।
ਮੈਨੂੰ ਲੱਗਦਾ ਉਹਨਾਂ ਨੇ ਵੀ ਤੁਹਾਡੇ ਇਹਦੇ 'ਚ ਨੂੰ ਇੰਜੈਕਸ਼ਨ ਪਾਸ ਪੂਸ ਕਰੂੰਗੇ ਕੁਛ ਉਹ।
ਅੱਛਾ,
ਲੋਕਾਂ ਨਹੀਂ ਹੈਗਾ, ਮੈਂ
ਹਾਂ,
ਚਲੋ ਦੇਖੋ।
ਦੇਖ ਲਿਆ ਅੰਦਰ ਸੱਚੀ ਕੋਈ ਨਹੀਂ।
ਬਾਕੀ ਉੱਥੇ ਜਾ ਕੇ ਪਤਾ ਲੱਗੂਗਾ ਵੀ ਹੁਣ ਕਿਆ ਕਹਿੰਦੇ ਕਿਆ ਨਹੀਂ। ਪਹਿਲਾਂ ਤਾਂ ਡਾਕਟਰ ਨੇ ਜਿਹਨੇ ਆਪਾਂ ਨੂੰ ਕੱਲ੍ਹ ਕਿਹਾ ਸੀ, ਵਿਨੋਦ ਗਿੱਲ, ਵਿਨੋਦ ਗਿੱਲ ਡਾਕਟਰ ਬਹੁਤ ਵਧੀਆ ਲੱਗਿਆ ਜੀ ਮੈਨੂੰ ਉਹ।
ਹਾਂ ਹਾਂ, ਦਿਮਾਗ ਸਾਡਾ ਬਹੁਤ ਵਧੀਆ,
ਬਹੁਤ ਵਧੀਆ ਐਨ ਸਲਾਹ ਦਿੱਤੀ ਆ ਉਹਨੇ।
ਖਾ ਲਾ ਪੁੱਤ।
ਬਹੁਤ ਵਧੀਆ।
ਇੰਨਾ ਕਿੰਨਾ ਕੁ ਕਿਆ ਕਿਆ ਖਿਲਾਈ ਜਾਊਂਗੀ ਉਹਨਾਂ ਨੂੰ। ਉਹ ਪੌਪਕੌਰਨ ਵੀ ਆਹ ਖਾਣਾ ਇਹਨੇ, ਸੇਬ ਤੇਬ ਤੋਂ ਉਹਨੇ ਇਕੜੀ ਦੰਦੀ ਵੱਢ ਦੇਣੀ ਇਹਦੇ ਪਰ।
ਹਾਂ
ਕੇਲਾ ਮੰਗਦੀ ਆ।
ਉਹ ਨਾ ਲੈ, ਇਹ ਮੈਂ ਖਾ ਲੈਂਦਾ ਜੀ, ਇਹ ਮੇਰੀ ਕਿਸਮਤ 'ਚ ਹੈ।
ਹੁਣ ਤੁਸੀਂ ਖਾ ਲਓ ਜੀ।
ਕਿਆ ਦੇ ਦੇ, ਕਿਆ ਲੈਣਾ? ਓਹੋ, ਬਣ ਗਏ।
ਇੱਕ ਹੋਰ ਬਣਾਉਣਾ
ਕਾਹਦੇ ਵਾਸਤੇ ਵੀ?
ਵੀ ਪਾਣ ਨੂੰ ਟਾਈਮ ਨਾ ਲੱਗ ਜਾਵੇ।
ਆਪਾਂ ਨੂੰ ਟਾਈਮ ਲੱਗ ਗਿਆ, ਉੱਥੇ ਬਥੇਰਾ ਕੁਛ ਮਿਲ ਜਾਣਾ ਖਾਣ ਨੂੰ।
ਹਾਂ,
ਬਣਾਉਣਾ ਬਣਾ ਲਾ, ਤੇਰੀ ਇੱਛਾ।
ਬਣਾ ਕੇ ਉਰੀ ਰੱਖ ਜੰਨੀ ਆ, ਨੂਰ ਆ ਕੇ ਚੱਕ ਕੇ ਲੈ ਜੂਗੀ।
ਨਾ ਫੇਰ ਗਰਮ।
ਇਹ ਰੋਟੀ ਆ ਬਣ ਚੱਕ ਲਈ, ਮੈਂ ਦੋ ਪਈ ਬਣਾਈਆਂ ਇਹਦੀਆਂ।
ਬਣਾਤੀਆਂ ਪਰ ਇੱਕ ਹੋ ਗਈਆਂ।
ਡੈਡੀ ਦਾ ਪ੍ਰਸ਼ਾਦਾ ਪੈਕ ਹੋ ਗਿਆ ਜੀ। ਆ ਸਕੈਨ ਕਰਨ ਤੋਂ ਬਾਅਦ, ਸਕੈਨ ਕਰਨ ਤੋਂ ਬਾਅਦ ਤੂੰ ਵੀ ਤਾਂ ਪੂਰੀ ਹੀ ਫੜਾਤਾ ਉਹਦੇ ਹੱਥ 'ਚ।
ਰੀਤ ਨੇ ਦੇਖੋ ਦੰਦੀ ਖਾਣਾ ਨਹੀਂ ਨਾਲੇ ਉਹ ਧੋਤਾ ਮੈਂ।
ਉਹਨੂੰ ਵੱਢ ਕੇ ਉੱਪਰ ਦਾ ਛਿਲਕ ਉਤਾਰ ਕੇ ਦੇ, ਛਿਲਕ ਵਾਲਾ ਦਾ ਕੌੜਾ,
ਇਹਦੇ ਖਾਣ ਜਾਣਾ ਇੰਨਾ ਕਿਆ ਖਾਣਾ ਇਹਨੇ ਫੇਰ ਹੀ ਹਾਂ
ਡੈਡੀ ਜਦ ਨਾ ਨਿਆਣਾ ਘਰੇ ਛੱਡ ਕੇ ਜਾਣਾ, ਮਾਂ ਬਾਪ ਨੂੰ ਟੈਨਸ਼ਨ ਹੁੰਦੀ ਉਹ ਵੀ ਮੇਰਾ ਪੁੱਤ ਘਰੇ ਆ।
ਹਾਂ।
ਉੱਪਰ ਦਾ ਛਿਲਕ ਜਿਹਾ ਲਾ ਕੇ ਦੇ ਇਹਨੂੰ। ਫੇਰ ਦੇਖੀ ਉਹਦੇ ਨਾਲ ਕੁੜੀ ਦੇ ਨਾਲ ਕੱਟਦੀ ਕਰ ਤੂੰ।
ਆ ਚੱਕ ਕੇ ਦੇ ਕਰ। ਨਹੀਂ, ਉਹ ਗਿਰ ਗਈ ਉੱਪਰੋਂ, ਹੱਥ ਟੁੱਟ ਗਿਆ।
ਹਾਂ, ਕਾ ਕਰਦਾ ਵੀ ਹਾਂ, ਇਹਦਾ ਸਾਲਾ ਮੇਰੇ ਨਾਲ ਲੜਨ ਨੂੰ ਆਉਂਦਾ। ਉੱਪਰ ਦਾ ਛਿਲਕਾ ਜਿਹਾ ਲਾ ਦੇ, ਸਾਰਾ ਛਿੱਲਣ ਦੀ ਲੋੜ ਨਹੀਂ, ਅੱਧਾ ਵਿੱਚੇ ਰੱਖ ਦੇ। ਇਹਨੇ ਉਨਾ ਕੇ ਖਾਣਾ, ਇੰਨਾ ਖਾਣੀ ਨਹੀਂ ਇਹਨੇ।
ਅੱਛਾ ਅੱਛਾ, ਐਂ ਹੀ ਕਹਿੰਦੇ ਤੁਸੀਂ
ਹਾਂ, ਛਿਲਕਾ ਜਿਹਾ ਲੱਗਦਾ ਇਹਦਾ, ਛਿਲਕੇ ਲੱਗੀ ਪਾਉਣ ਮੂੰਹ 'ਚ ਚੱਕ ਕੇ ਉਹ।
ਜੀ ਬਸ।
ਐਨੀ ਭੁੱਖ ਲੱਗੀ ਪਈ ਹੈ ਕਾਕੇ ਨੂੰ, ਹੁਣ ਤਾਂ ਤੂੰ ਪ੍ਰਸਾਦੇ ਚੱਕ ਕੇ ਟੈ। ਇੱਧਰ ਇਹ ਵੀ ਪਟਾਕੇ ਲੱਗ ਗਿਆ ਮਾਰਨਾ, ਇਹਦਾ ਵੀ ਦੇਖ ਲਈ।
ਰੀਤ ਲੱਭ ਤੋਂ
ਚੱਲ ਓਏ ਕਾਕੇ ਨੂੰ ਮਿਲ ਗਿਆ ਛਾਣ। ਅੱਛਾ, ਹੁਣ ਤਾਂ ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਹੁਣ ਕਹਿ ਮੈਂ ਸਤਿ ਸ੍ਰੀ ਅਕਾਲ ਕਿੱਕਣਾ ਬੁਲਾ ਤੇ ਵੀ ਬੁਲਾ ਤੇ ਬੁਲਾ ਤੇ। ਆ ਚਲਾ ਕਾਕਾ ਮੇਰਾ ਪੁੱਤ। ਥੋੜੀ ਦੰਦੀ ਵੱਢ ਪੁੱਤ, ਐਡੀ ਦੰਦੀ ਵੱਢ ਕੇ ਨਹੀਂ ਕੁਛ ਵੀ ਬਣਨਾ ਹੈਗਾ। ਖਾਣਾ ਔਖਾ ਹੋ ਜਾਣਾ ਫਿਰ, ਗਲੇ 'ਚ ਫਸ ਜਾਊਗਾ। ਥੋੜਾ ਥੋੜਾ ਕਰਕੇ ਖਾ ਲਓ, ਥੋੜਾ ਜਿਹਾ ਉੱਪਰ ਨੂਨ ਪਾ ਲਓ। ਹੈਂ, ਬਣ ਗਿਆ? ਚਲ ਹਾਂ ਹਾਂ, ਬਣ ਗਿਆ।
ਚਲੋ ਆ ਛੱਡ ਕੇ ਆਵਾਂ ਤੈਨੂੰ।
ਚਲੋ ਜੀ, ਬੱਲੇ।
ਉਹ ਇੱਥੇ ਪਿਆ ਤਾਂ ਹੈ ਕੁਛ ਪਿਆ ਤਾਂ ਇੱਥੇ।
ਹਾਂ,
ਉੱਥੇ ਆ ਪਏ ਰੋੜ ਦੇ ਨਿੱਕਰ ਆ।
50 ਰੁਪਏ ਹੈ।
ਮੈਂ ਤਾਂ ਕਦੇ ਉੱਥੇ ਨਹੀਂ ਛੱਡੀ।
ਕਦੇ ਮਾਲਾ ਨਹੀਂ ਰੀਤ ਇਕੱਲੀ ਛੱਡੀ, ਹੁਣ ਉਰੇ ਮਜਬੂਰੀ ਨੂੰ ਤਾਂ ਹੁਣ ਕਹਿੰਦੇ ਮਬਾਰੀ।
ਨਾ ਨਿਆਣੇ।
ਮੈਨੂੰ ਐ ਨਾ ਵੀ ਉੱਥੇ ਇਨਫੈਕਸ਼ਨ ਬਹੁਤ ਆ, ਕਿਉਂਕਿ ਡੈਡੀ ਦਾ ਆਪਾਂ ਜਿਹੜੀ ਐਂਡੋਸਕੋਪੀ ਕਰੀ, ਬੰਦਾ ਅਲਝ ਵੀ ਜਾਂਦਾ ਵੀ ਨਿਆਣਾ ਨਾਲ ਕੀ ਸਫ਼ਰ ਕਰੂਗਾ।
ਹਾਂ,
ਉਹ ਬੈਠੀ ਹੈ ਹੁਣ।
ਬੈਠੋ ਜੀ, ਬੈਠੋ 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 ਬੈਠੋ। ਗੱਡੀ ਵੀ ਅੱਗ ਵਰਗੀ ਹੋਈ ਵੀ ਹੈ ਜੀ। ਮੈਂ ਸ਼ੀਸ਼ੇ ਜੇ ਤਾਰ ਕੇ ਰੱਖ ਲਏ, ਰੱਖ ਲਏ, ਮੈਂ ਦੋ ਚਾਰ ਕੇਲੇ ਰੱਖ ਲਏ।
ਉਹ ਮੈਂ ਦੀ ਬੋਤਲ ਲੈ ਲਾ ਨਾਲ।
ਡੈਡੀ ਦਾ ਟੈਸਟ ਕਰਾਉਣ ਤੋਂ ਬਾਅਦ ਜੇ ਇਹਨਾਂ ਨੇ ਪ੍ਰਸਾਦਾ ਛਕਣਾ, ਪ੍ਰਸਾਦਾ ਛਕ ਲੂੰਗੇ।
ਠੀਕ ਆ, ਠੀਕ ਆ।
ਜੇ ਕੇਲੇ ਖਾਣੇ ਤਾਂ ਕੇਲੇ ਖਾ ਲੂੰਗਾ। ਮੈਂ ਸੇਬ ਵੀ ਰੱਖ, ਕੀਵੀ ਨਹੀਂ ਚੱਕਿਆ ਮੈਂ, ਕੀਵੀ ਰਹਿਣ ਤੇ ਚੱਲ ਕਿ ਉਹ ਸੇਬ ਰੱਖ ਲਏ ਮੈਂ ਦੋ ਵਿੱਚ।
ਕੀਵੀ ਵੀ ਚੱਕ ਲੈਂਦੇ। ਠੀਕ ਆ, ਠੀਕ ਆ।
ਹਾਂ, ਖੋਲ ਟਾਕੀ ਬਿਠਾ ਲਾ।
ਤਾਂ ਖਾਉਣੇ ਆ।
ਧੁੱਪ ਬਹੁਤ ਆ, ਇੱਕ ਦੱਖਣ ਚੱਲੀ ਜਾਂਦਾ ਰੋਜ਼, ਰੱਬ ਮੀਂਹ ਨਹੀਂ ਪਾਉਂਦਾ ਵੀ
ਜੂਸ ਪਿਲਾ ਦਿੰਦੇ ਫਿਰ ਨਹੀਂ ਖਾ ਹੋਣਗੇ, ਕੋਈ ਚੱਕਰ ਨਹੀਂ।
ਰੱਬ ਭੋਰਾ ਮੀਂਹ ਪਾ ਦੇਵੇ।
ਆ ਵੀ ਖਿੰਡ ਕੇ ਲਿਆ, ਫੜਾ ਦੋ।
ਕੱਲ ਛੋਲੇ ਲੱਤੇ ਤੇ ਕੱਲ ਮੈਨੂੰ ਭੁੱਖ ਲੱਗੀ ਵੀ ਤੀ ਉੱਥੇ। ਮਾਂ ਜੀ ਚੱਲ ਆ ਲੈ ਲੈਂਦਾ। ਇਹ ਜੰਮੀ ਪਲੇਨ ਦੇ ਤੇ ਉਹਨੇ ਨੂਣ ਨਾਲ ਹੈ ਨਹੀਂ ਸੀ।
ਗਿਰ ਗਿਆ, ਦੇਖ ਲੈ ਮੂੰਹ ਚ ਪੈਣ ਤੋਂ ਪਹਿਲੇ ਹੀ।
ਦੇਖ।
ਚੱਲ ਦੇਖੀ, ਪਾ ਲਈ, ਉਹ ਜਦੇ ਗਿਰ ਗਿਆ।
ਡੈਡੀ ਕਾਹਨੂੰ ਮੂੰਹ 'ਚ ਯਾਰ, ਹੱਦ ਹੋਈ ਵੀ।
ਉਹ ਗਿਰੇ ਗਏ ਹਾਂ।
ਚੋਰੀ ਚੋਰੀ ਲੱਗਿਆ ਦਾ ਡੈਡੀ ਕਰ ਰਿਕਾਰਡ। ਉਹ ਔਖਾ ਹੋਣਾ ਫਿਰ ਉੱਥੇ ਜਾ ਉਹਨਾਂ ਨੇ ਟੈਸਟ ਖੱਦ ਤਾਂ ਹੀ ਖਾਣਾ ਪੀਣਾ ਬੰਦ ਕਰਿਆ ਵਾ, ਫਿਰ ਉਲਟੀ ਆਲਟੀ ਦੀ ਦਿੱਕਤ ਹੋ ਜਾਂਦੀ ਆ।
ਫਿਰ ਉਹਨਾਂ ਨੇ ਬਾਹਰ ਨਿਕਲਣਾ ਹੈ। ਫਿਰ ਉਹਨਾਂ ਨੇ ਬੋਲਣਾ ਸਾਨੂੰ ਵੀ।
ਹੋਰ ਤਾਂ ਕੁਝ ਨਹੀਂ ਆਉਣਾ।
ਹਾਂ ਬਸ ਫਿਰ
ਫੇਰ ਵੀ ਡਰਤਾ ਹੈ।
ਬੱਚੇ।
ਸਾਰਾ ਗੋਡਾ ਪਰ
ਅੰਦਰ ਕਰ ਲਓ ਪੈਰ। ਚਾ ਗੇਟ ਖੋਲ ਤੂੰ ਜਾ ਕੇ।
ਖੋਲਦੀ ਵੀ ਮੇਰੀ ਸਾਈਕਲ ਕੰਮ ਕਰਦਾ ਡੈਡੀ।
ਘਰ ਦੇ ਇੱਥੇ ਛਾਵਾਂ ਰਹਿਣੀ ਹੋਣੀ, ਅੰਦਰ ਵਾੜ ਜਾਤਾ ਇਹਨੂੰ। ਪਹੁੰਚ ਗਿਆ ਜੀ IVY hospital ਖੰਨੇ। ਜਿਹੜਾ ਟੈਸਟ ਹੋਣਾ ਕਹਿੰਦੇ ਵੀ ਇਸ ਹਸਪੀਟਲ 'ਚ ਹੋਣਾ। ਤੇ ਹੁਣ ਦੇਖਦੇ ਆ। ਮੈਂ ਆਪਣੇ ਸ਼ਹਿਰ 'ਚ ਵੀ ਪਤਾ ਕਰਿਆ ਜੀ, ਸਾਡੇ ਟੈਸਟ ਹੁੰਦਾ ਜੀ ਰੋਪੜ, ਸਿਰਫ ਸੋਮਵਾਰ ਨੂੰ ਇਹ ਡਾਕਟਰ, ਸੌਰੀ ਸ਼ੁੱਕਰਵਾਰ ਨੂੰ ਡਾਕਟਰ ਆਉਂਦਾ ਤੇ ਉਹ 3000 ਰੁਪਏ ਮੰਗ ਰਿਹਾ ਜੀ। ਇਹਨਾਂ ਨੇ 4500 ਰੁਪਏ ਕਿਹਾ। ਮੈਂ ਕਿਹਾ ਚਲੋ ਹੁਣ ਕਰਵਾ ਲੈਂਦੇ ਹਾਂ। ਬਾਕੀ ਹੁਣ ਅੰਦਰ ਜਾ ਕੇ ਦੇਖਦੇ ਹਾਂ ਵੀ ਕੀ ਪੋਜੀਸ਼ਨ ਹੈ। ਮੈਂ ਡੈਡੀ ਨੂੰ ਉਤਾਰ ਕੇ ਉਰੇ ਸੰਦੀਪ ਨੂੰ ਉਤਾਰ ਕੇ ਚਲ ਗਿਆ ਸੀ।
ਮਿਲਦੇ ਅੰਦਰ ਚੱਲ ਕੇ। ਡਰਨਾ ਨਹੀਂ ਡੈਡੀ।
ਨਾ ਨਾ, ਮੈਂ ਤੂੰ ਡਰ ਜਿਹੜੇ ਦੁੱਖਾਂ 'ਚ ਝੱਲਣੇ ਹੀ ਪੈਣੇ ਆ, ਤਾਂ ਕਰਨਾ ਹੀ ਪੈਣਾ।
ਬੋਰਡ ਜੀ ਮਾਰ ਕੇ ਇਹਨਾਂ ਨੂੰ ਡਰਾ ਦੀ ਪਹਿਲੀ। ਕੋਈ ਨਹੀਂ, ਮੈਂ ਕਹਿੰਦਾ ਪਹਿਲੀ ਡਾਕਟਰ ਨੂੰ ਡਰਾ ਦੀ ਤੂੰ।
ਹਾਂ, ਕਿਹੜਾ ਇੱਕ ਉਹ ਰੋਪੜ ਡਰਨੇ ਦੀ ਲੋੜ ਨਹੀਂ, ਵੈਸੇ ਹੀ ਧੁੱਪ ਨਹੀਂ ਡਰਾਏ ਵੇ ਦਿੱਤੇ।
ਧੁੱਪ ਸੱਚੀ ਹੈ ਬਹੁਤ ਜ਼ਿਆਦਾ।
ਉੱਧਰ ਧੁੱਪੇ ਬਹੁਤ ਸੀ, ਨਾ ਕੋਈ ਛਾਵਾਂ ਨਾ ਲੈਣਾ।
ਹਾਂ,
ਉਹ ਐ ਵੀ ਏਸੀ ਲੈ ਕੇ ਚੱਲਦੇ ਆ ਤੇ ਪਰ ਥੋੜੀ ਰਾਹਤ
ਉੱਥੇ ਗੱਡੀ 'ਚ ਭੁੱਜ ਗਏ।
ਗੱਡੀ 'ਚ ਭੁੰਨ ਹੋ ਗਿਆ ਉਦੋਂ ਦਾ।
ਹਾਂ,
ਹਾਂ,
ਟੈਸਟ ਜਿਹੜਾ ਹੋਣਾ ਤਾਂ ਉਹਦਾ ਲੱਗੇ ਦਾ।
ਹੈ। ਤਾਂ ਜੀਤ ਦੇ ਡੋਲਿਆਂ 'ਚ ਜਾਨ ਆ।
ਹਾਂ ਨਾ,
ਦਿਲ 'ਚ ਜਾਨ ਚਾਹੀਦੀ, ਦਲੇਰੀ
ਹੈਗੀ ਆ ਬਥੇਰੀ।
ਦਿਲ ਘੱਟ ਆ, ਉਹ ਘਟ ਗਿਆ ਅੱਗੇ ਨਾਲੋਂ।
ਦਲੇਰੀ ਦਲੇਰੀ ਚਾਹੀਦੀ, ਦਲੇਰੀ ਘੱਟ।
ਚੱਲ ਕੋਈ ਨਾ।
ਆ ਗਿਆ ਲਿਖਿਆ ਜਾਂਦਾ ਉਮਰ ਦੇ 70 ਦੇ ਗੇੜ ਗੇੜ ਹੋ ਗਿਆ।
ਉਮਰ ਦੇ ਅਕੋਰਡਿੰਗ ਚੱਲਦਾ ਸਾਰਾ ਕੁਛ।
ਫਿਜ਼ੀਓਥੈਰੇਪੀ।
ਫਿਜ਼ੀਓਥੈਰੇਪੀ ਇੱਧਰ ਹੋਣੀ ਹੈ ਜੀ ਸਾਹਮਣੇ, ਐਂਡੋਸਕੋਪੀ ਰੂਮ ਉਹ ਆ ਸਾਹਮਣੇ। ਲੈ ਜੀ ਡੈਡੀ ਨੂੰ ਲੈ ਕੇ ਅੰਦਰ,
ਉਹ ਉੱਪਰ ਲਿਖਿਆ ਹੋਇਆ ਸੀ ਨਾ ਉੱਪਰ।
ਡੈਡੀ ਨੂੰ ਲੈ ਕੇ ਜੀ ਟੈਸਟ ਨੂੰ। ਸੰਦੀਪ ਆਪਣਾ ਮਨ ਹੋਰ ਲੋਟਦਾ ਕਰੀ ਜਾਂਦੀ ਹੈ।
ਮੈਨੂੰ ਐ ਬਸ ਵੀ ਜਿਹੜਾ ਟੈਸਟ ਹੋਣ ਲੱਗਿਆ ਉਹਨਾਂ ਦਾ ਠੀਕ ਹੋ।
ਵਾਹਿਗੁਰੂ ਕਰੂਗਾ ਕਿਰਪਾ, ਟੈਨਸ਼ਨ ਨਹੀਂ ਲੈਣੀ।
ਰੱਬ ਤੇ ਹੀ ਭਰੋਸਾ, ਪਰਮਾਤਮਾ ਤੇ।
ਹਾਂ, ਤੇ ਅਸੀਂ ਬਾਹਰ ਆ ਕੇ ਬਹਿ ਗਏ ਜੀ। ਅੰਦਰ ਤਾਂ ਕੁਛ ਹਸਪੀਟਲ ਦੇ ਵਿੱਚ ਪੋਚੇ ਪਾਚੇ ਲੱਗੇ ਵੇ ਨਾ, ਹੋਰ ਤਰ੍ਹਾਂ ਦੀ ਸਮੈਲ ਜਿਹੀ ਆ ਰਹੀ ਹੈ।
ਪਰ ਇੱਕ ਗੱਲ ਆ, ਆਪਾਂ ਨੇ ਅੱਜ ਵਧੀਆ ਕਰਿਆ ਵੀ ਰੀਤ ਨੂੰ ਨਹੀਂ ਲਿਆਏ। ਜਿਵੇਂ ਭੀੜ ਆ, ਇਨਫੈਕਸ਼ਨ ਪੂਰੀ ਹੋਣੀ ਸੀ ਉਹਨੂੰ।
ਹਾਂ ਹਾਂ, ਨਾਨਕ ਦੁਖੀਆ ਸਭ ਸੰਸਾਰ।
ਸਹੀ ਗੱਲ।
ਤੇ ਡੈਡੀ ਆਪਣਾ ਪਰਸ ਦੇ ਗਿਆ ਜੀ। ਇਹ ਪਰਸ ਦੇ ਵਿੱਚ ਇੱਕ ਤਾਂ ਡੈਡੀ ਦੀ ਹੈਗੀ ਜੀ ਫੋਨ ਡਾਇਰੈਕਟਰੀ। ਇਹ ਪੁਰਾਣੇ ਪੁਰਾਣੇ ਇੱਕ ਨਹੀਂ, ਪਾਪਾ ਜੀ ਵੀ ਸਾਡੇ,
ਡੈਡੀ ਨੂੰ ਨੰਬਰ ਨੰਬਰ ਨਹੀਂ ਨਾ ਲਾਉਣਾ ਆਉਂਦਾ।
ਪਾਪਾ ਜੀ ਵੀ ਇੱਕ ਨਹੀਂ ਰੱਖਦੇ ਆ ਜੀ ਸਾਡੇ, ਤੇ ਡੈਡੀ ਨੇ ਵੀ ਉੱਦਾਂ ਹੀ ਰੱਖੇ ਹੋਏ। ਵਿੱਚ ਪੈਸੇ, ਵਿੱਚ ਫੋਨ ਨੰਬਰ ਪਏ ਆ ਸਾਰਿਆਂ ਦੇ ਲਿਖੇ ਹੋਏ, ਵਿੱਚ ਆਧਾਰ ਕਾਰਡ ਪਏ ਆ, ਹੈਂ ਆਹ ਵਿੱਚ ਡਰਾਈਵਿੰਗ ਲਾਇਸੈਂਸ ਪਿਆ, ਪਤਾ ਨਹੀਂ ਐਕਸਪਾਇਰ ਹੋ ਰਿਹਾ ਹੋਣਾ। ਨੌਨ ਟਰਾਂਸਪੋਰਟ 2021 'ਚ ਐਕਸਪਾਇਰ ਹੋ ਲਿਆ ਲਾਇਸੈਂਸ, ਅਜੇ ਵੀ ਸੰਭਾਲੀ ਬੈਠਾ ਡਰਾਈਵਰ ਜੱਟ।
ਅੱਛਾ, ਚਲੋ 21 ਚ ਹੋਇਆ, 24 ਚੱਲਿਆ, ਚਲੋ ਹੁਣ ਚਲਾਉਂਦੇ ਨਹੀਂ ਗੱਡੀ।
ਕੋਈ ਫਾਇਦਾ ਹੀ ਨਹੀਂ ਇਹਦਾ ਤਾਂ, ਫਾਇਦਾ ਹੀ ਨਹੀਂ ਕੋਈ ਵੀ।
ਚਲ ਕੋਈ ਨਾ, ਬਣ ਸਕਦਾ ਨਿਊ ਕਰਾਉਣਾ ਹੋਵੇ ਜੇ।
ਜਾਂ ਨਿਊ ਕਰਾ ਕੇ ਹੁਣ ਪਤਾ ਨਹੀਂ ਡੈਡੀ ਨੇ ਕਿੱਥੇ ਨੂੰ ਲੈ ਕੇ ਜਾਣੀ ਗੱਡੀ। ਹੁਣ ਤਾਂ ਆਪਣੇ ਜੋਗਾ ਹੀ ਹੋ ਜਾਵੇ, ਇੰਨੀ ਬਹੁਤ ਹੈ।
ਹੋ ਜਵੇ ਠੀਕ ਬਸ।
ਹਾਂ, ਪਾਪਾ ਜੀ ਨੇ ਵੀ ਇੱਕ ਨਹੀਂ ਨੰਬਰ ਲਿਖੇ ਹੋਏ ਸਾਰੇ ਡਾਇਰੀ ਦੇ ਵਿੱਚ, ਉਧਰ ਡੈਡੀ ਨੇ ਵੀ ਭਰੀ ਵੀ ਹੈ।
ਇਹ ਤੇ ਆਪਣਾ ਵੀ ਲਿਖਿਆ ਹੋਣਾ।
86997 ਅੱਗੇ ਰਹਿਣ ਦੇ ਲਿਖਿਆ ਵਾ, ਨਾ ਲੱਭੇ ਨਾ ਲੱਗੇ।
ਨਾ ਲੱਭੇ ਨਾ ਤੱਬੇ।
ਚਲੋ ਠੀਕ ਆ ਹੁਣ ਕਰ।
ਜਿਹੜੀ ਵੀਰੇ ਗੱਡੀ ਪੈਟਰੋਲ ਵਾਲੀ ਗੱਡੀ ਨੂੰ ਅੱਗ ਲੱਗੀ ਤੇ ਉਹ ਉੱਪਰ ਲੱਗੀ ਤੇ।
ਹਾਂ, ਉਹ ਪੁਲ ਪਰਤੀ, ਉਹ ਪਰਲੀ ਸਾਈਡ ਦੀ ਤਾਂ ਕਿਤੇ ਹੋਰ ਪਾਸੇ ਦੀ, ਇੱਥੇ ਨਹੀਂ ਦੀ ਹੈਗੀ।
ਅੱਛਾ ਅੱਛਾ।
ਹਾਂ, ਚੱਲ ਕਰ ਵਾਹਿਗੁਰੂ ਵਾਹਿਗੁਰੂ ਮੂਲ ਮੰਤਰ ਮੈਂ ਵੀ ਕਰਦਾ, ਤੇ ਇਹਦੇ 'ਚ ਰਬੜ ਪਾ ਲਾ ਵੀ ਮਹਾਰਾਜ
ਫੁੱਟ ਵੱਢਣ ਪਾਇਆ ਡੈਡੀ ਨੇ ਮੇਰੇ ਵਾਲਾ।
ਵੀ ਵਾਹਿਗੁਰੂ ਰਿਜ਼ਲਟ ਸਹੀ ਹੋ ਰੱਖੇ ਰਿਪੋਰਟ ਦਾ।
ਗਰਮੀ ਪੈਂਦੀ ਹੈ ਜੀ ਬਹੁਤ, ਤੇ ਗੱਡੀ ਵੀ ਅੱਗ ਵਰਗੀ ਹੋਈ ਵੀ ਵਿੱਚ ਤੇ 10 ਮਿੰਟ ਖੜਾਈ ਜੀ, ਹੁਣ ਛਾਵਾਂ 'ਚ ਵੀ ਠੰਡੀ ਜੀ ਹੋ ਜਾਵੇ ਗੱਡੀ। ਤੇ ਰਿਪੋਰਟ ਬਾਰੇ ਵੀ ਦੱਸਦੇ ਹਾਂ ਤੁਹਾਨੂੰ। ਵਾਹਿਗੁਰੂ ਦੀ ਕਿਰਪਾ ਨਾਲ ਜੀ ਜਿਹੜੀ ਸਾਡੀ ਰਿਪੋਰਟ ਸੀ ਉਹ ਸਾਡੇ ਚਿਹਰੇ ਦੱਸੇ ਰਹੇ ਹੋਣੇ ਆ ਤੁਹਾਨੂੰ
ਹਾਂਜੀ,
ਹਾਂ
ਵੀ ਸਾਡੇ ਚਿਹਰਿਆਂ ਪਰ ਰੌਣਕ ਆ ਗਈ ਦੁਬਾਰਾ,
ਹਾਂ
ਸਹੀ ਗੱਲ ਹੈ।
ਵੀ ਉਹ ਰਿਪੋਰਟ ਨੈਗੇਟਿਵ ਆਈ ਹੈ, ਕੋਈ ਐਡੀ ਖਾਸ ਦਿੱਕਤ ਨਹੀਂ। ਤੇ ਬਹੁਤ ਭੈਣਾਂ ਦੇ ਵਿੱਚ ਕਮੈਂਟ ਆਏ ਸੀ ਵੀ ਸਾਡੇ ਕਿਸੇ ਦੀ ਮਾਤਾ ਨਾਲ, ਕਿਸੇ ਦੇ ਪਿਤਾ ਜੀ ਨਾਲ, ਕਿਸੇ ਦੇ ਰਿਲੇਟਿਵ ਨਾਲ ਵੀ ਇੱਦਾਂ ਦੇ ਕੇਸ ਹੋਏ ਆ, ਵੀ ਸਾਰੇ ਸਹੀ ਸਲਾਮਤ ਸੀ ਤੇ ਸਾਡਾ।
ਹਾਂ, ਹਰੇਕ ਨੇ ਕਿਹਾ ਵੀ ਭਾਈ ਸਹੀ ਹੈ।
ਹਾਂ
ਉਹ ਕੁੜੀ ਨੇ ਕੈਨੇਡਾ ਵਾਲੀ ਨੇ ਬਹੁਤ ਕਿਹਾ ਵਿਚਾਰੀ ਨੇ।
ਹਾਂ, ਸਰਬਜੀਤ ਭੈਣ ਨੇ ਗੱਲ ਕਰੀ ਤੀ ਡੈਡੀ ਨਾਲ ਜੀ।
ਹਾਂ, ਬਹੁਤ ਕਿਹਾ ਉਹਨੇ
ਹਾਂ, ਉਹਨੇ ਵੀ ਕਿਹਾ ਵੀ ਵਾਹਿਗੁਰੂ ਵਾਹਿਗੁਰੂ ਕਰਨਾ ਭਾਈ ਤੁਸੀਂ ਵੀ।
ਵੀ ਵਾਹਿਗੁਰੂ ਕਰ ਠੀਕ ਹੋ ਜਾਣਾ
ਪਰ ਇੱਕ ਗੱਲ ਹੈ,
ਹਾਂ
ਹਾਂ ਹੂੰ
ਮੇਰੇ ਤਾਂ ਆਪ ਸਾਰਿਆਂ ਵੱਲੋਂ ਮੈਂ ਹੱਥ ਜੋੜ ਕੇ ਧੰਨਵਾਦ ਆ ਵੀ ਜਿਹਨੇ ਜਿਹਨੇ ਅਰਦਾਸ ਕਰੀ ਆ,
ਹਾਂ
ਹਾਂ
ਵੀ ਉਹ ਸਾਰੀ ਫਲ ਮਿਲ ਗਿਆ, ਵੀ ਡੈਡੀ ਦੇ ਅੰਦਰ ਕੁਝ ਵੀ ਨਹੀਂ ਹੈਗਾ।
ਹਾਂ
ਹਾਂ
ਇੱਕ ਜ਼ਖਮ ਆ ਛਾਲੇ ਥੋੜੇ ਥੋੜੇ,
ਹਾਂ।
ਹਾਂ,
ਉਹਦਾ ਵੀ ਹੁਣ ਆਪਾਂ ਨੇ ਦਵਾਈ ਲੈ ਦੇਣੀ ਆ।
ਉਹਦਾ ਟ੍ਰੀਟਮੈਂਟ ਚੱਲੂਗਾ ਥੋੜਾ ਬਹੁਤਾ ਜਿਹੜਾ ਚੱਲੂਗਾ ਜੀ।
ਤੇ ਜਿਹੜੀ ਇੱਕ ਪੱਥਰੀ ਆ ਪੈਪ 'ਚ,
ਨਹੀਂ ਨਹੀਂ,
ਹਾਂ
ਉਹਦਾ ਵੀ ਹੁਣ ਅਸੀਂ ਡਾਕਟਰ ਨੂੰ ਹੱਲ ਪੁੱਛ ਕੇ ਜਾਵਾਂਗੇ ਵੀ ਕੀ ਕਰਨਾ।
ਹਾਂ ਹਾਂ
ਪਰ ਮੇਰੇ ਇੱਕ ਗੱਲ ਨੂੰ ਮਨ ਨੂੰ ਬਹੁਤ ਖੁਸ਼ੀ ਆ ਵੀ ਜਿਹੜੀ ਚੀਜ਼ ਆਪਾਂ ਸੋਚਦੇ ਤੇ ਉਹ ਨਹੀਂ ਹੈਗੀ।
ਹੂੰ ਹਾਂ ਹਾਂ, ਉਹ ਚੀਜ਼ ਹੈ ਨਹੀਂ, ਉਹਦਾ ਛੁਟਕਾਰਾ ਮਿਲ ਗਿਆ ਵਾਹਿਗੁਰੂ ਦੀ ਕਿਰਪਾ ਨਾਲ।
ਉਹ ਤਾਂ ਹੈ ਉਹ ਨਹੀਂ ਭੋਰਾ। ਹਾਂ,
ਆਪਾਂ ਜਾਂਦੇ ਹੋਏ ਇੱਕ ਡੱਬਾ ਵੀ ਲੈ ਕੇ ਜਾਣਾ ਮੱਥਾ
ਕਿਉਂ?
ਇੱਕ ਡੱਬਾ ਗਿਆ, ਮੈਂ ਤਾਂ ਹੁਣ ਕਹਿੰਦਾ ਵੀ ਜਿੱਥੇ ਜਿੱਥੇ ਦਵਾਵਾਂ ਮੰਗੀਆਂ ਹੋਈਆਂ ਸੀ,
ਟੇਕਣ,
ਹਾਂ, ਉੱਥੇ ਤੇ ਮੱਥਾ ਟੇਕੋ।
ਹਾਂ ਬਈ ਉੱਥੇ ਆਪਣਾ ਸਾਰੇ ਪਾਸੇ ਭਾਈ ਨਤਮਸਤਕ
ਮੱਥਾ ਟੇਕ ਕੇ ਆਵਾਂਗੇ।
ਹਾਂ ਹੂੰ
ਹੋਣਾ ਬਹੁਤ ਜ਼ਰੂਰੀ ਹੈ। ਤੇ ਹਾਂ
ਤੇ ਇੱਕ ਗੱਲ ਹੋਰ, ਮੈਂ ਤੁਹਾਨੂੰ ਪਤਾ ਵੀ ਰੋਟੀ ਨਹੀਂ ਖਾ ਕੇ ਆਈ,
ਹੂੰ
ਹਾਂ ਹਾਂ, ਡੈਡੀ ਵਾਸਤੇ ਤਾਂ ਜੀ ਮੈਂ ਪ੍ਰਸਾਦਾ ਵੀ ਲੈ ਕੇ ਆਇਆ, ਮੈਂ ਸੇਬ ਵੀ, ਕੇਲੇ ਵੀ ਲੈ ਕੇ ਆਇਆ ਮੈਂ ਜੀ।
ਡੈਡੀ ਨੇ ਵੀ ਨਹੀਂ ਕੁਛ ਖਾਧਾ। ਤੇ ਹੁਣ ਉਹ ਸਾਹਮਣੇ ਦੇਖੀ, ਸਾਹਮਣੇ ਮੈਕ ਸਾਹਮਣੇ ਮੈਕਡੋਨਲਡ ਰਖਾਈਏ ਬਰਗਰ।
ਲੈ
ਉਂਗਲੀਆਂ ਤੋੜ ਕੇ ਖਾਣਾ ਹੁਣ।
ਹਾਂ,
ਨਹੀਂ, ਹੁਣ ਤਾਂ ਮੈਂ ਤੋੜ ਸਕਦੀ ਆ,
ਨਾਲੇ ਪਹਿਲਾਂ ਕਿਹਾ ਮੈਨੂੰ।
ਉਹ ਕਈ ਕਈ ਦਿਨ ਹੋ ਗਏ ਨਾ ਵੀ ਟੈਨਸ਼ਨ ਇੰਨੀ ਦੀ ਜੀ
ਹਾਂ,
ਮੈਨੂੰ ਉਂਗਲੀਆਂ ਯਾਦ ਨਹੀਂ ਤੇ
ਦਿਮਾਗ ਪਰ ਵੀ
ਟੈਨਸ਼ਨ ਹੈ ਉਹਦੀ, ਤੁਸੀਂ ਵੀ ਟੈਨਸ਼ਨ ਜ਼ਿਆਦਾ ਕਰਦੇ, ਮੈਨੂੰ ਵੀ ਟੈਨਸ਼ਨ ਹੈ ਉਹਦੀ ਫਿਰ।
ਰਹਿੰਦੀਆਂ।
ਉਹ ਕਹਿੰਦਾ ਵੀ ਕਈ ਦਿਨਾਂ ਦੇ ਉਹ ਦਿਮਾਗ ਘੁੰਮੇ ਪਏ ਤੇ ਵੀ ਐ ਸੋਚੀ ਜਾਂਦਾ ਤੇ ਨੈਗੇਟਿਵ।
ਹਾਂ ਹਾਂ,
ਕਿਉਂ ਜਿਹੜਾ ਬੰਦਾ ਜਿਹੜੀਆਂ ਬਿਮਾਰੀਆਂ ਕੈਂਸਰ ਕੂੰਸਰ ਵਾਲੀਆਂ ਹੁੰਦੀਆਂ ਨਾ, ਜਿਹੜਾ ਬੰਦਾ ਇਹ ਲਾਈਨ ਚ ਨੂੰ ਗੁਜ਼ਰ ਜਾਵੇ
ਇਹ ਤਾਂ ਸਾੜੀਆਂ ਬਹੁਤ ਭੈੜੀਆਂ।
ਉਹਨੂੰ ਪਤਾ ਹੁੰਦਾ ਵੀ ਸਾਲੀਆਂ ਕਿੱਦਾਂ ਕਿੱਦਾਂ ਦੀਆਂ ਪ੍ਰੋਬਲਮਾਂ ਮਰੀਜ਼ ਨਾਲ ਕ੍ਰੀਏਟ ਹੁੰਦੀਆਂ, ਕਿਹੜੇ ਕਿਹੜੇ ਦੁੱਖ ਦਰਦ ਝੱਲਣੇ ਪੈਂਦੇ ਆ।
ਹਾਂ ਹਾਂ
ਉਹ ਚੀਜ਼ ਉਹ ਮੰਜ਼ਰ ਦਿਮਾਗ ਦੇ ਵਿੱਚ ਘੁੰਮਦਾ ਤਾਂ ਉਹ ਟੈਨਸ਼ਨ ਤੋਂ ਹੋ ਗਿਆ ਆਪਾਂ ਮੁਕਤ।
ਹਾਂ ਹਾਂ
ਸਹੀ ਗੱਲ ਹੈ।
ਇਹਨੂੰ ਪਾਰਟੀ ਮੈਕਡੋਨਲਡ ਤੇ ਹੋਊਗੀ, ਜੋ ਇਹਨੇ ਕਿਹਾ ਉਹ ਅੱਜ ਖਾਊਗੀ।
ਹਾਂ,
ਇਹਨੂੰ
ਹਾਂ
ਚਲੋ ਜੋ ਮਰਜ਼ੀ ਖਾ ਲਓ।
ਕਿਹਾ ਵੀ ਡੈਡੀ ਉਹ ਬਿਮਾਰੀਆਂ ਤੇ ਬਚ ਗਿਆ, ਛੋਟੀਆਂ ਮੋਟੀਆਂ ਬਿਮਾਰੀਆਂ ਭਾਈ ਫਾਸਟ ਫੂਡ ਖਾ ਕੇ ਤੂੰ ਵੀ ਲਵਾ ਲਾ।
ਹੂੰ ਯਾਰ 33 ਲੱਗਣਾ ਤਾਂ ਜੇ 20 ਲੱਗ ਜੂਗਾ ਕੋਈ ਗੱਲ ਨਹੀਂ, 33
ਹਾਂ
20 ਵੀ
ਲੱਗਣਾ ਤਾਂ ਆ ਦੋਨੇ ਚ ਕੱਲ੍ਹ ਨੂੰ ਜਾਣਾ ਵੀ ਪਰਸੋਂ
ਹਾਂ।
ਦਵਾਈ ਲੈਣ ਜਾਣਾ ਤਾਂ ਜੀ 33,000 ਦੀ ਦਵਾਈ ਆਉਣੀ ਤੇ।
ਦਵਾਈ ਨਾਲ 33,000 ਦੇ ਕੇ ਐ ਹਿੱਟ ਗਿਆ ਜਾਣਾ ਤਾਂ।
ਹਾਂ
ਹੈਂ,
ਵੀ ਹੁਣ ਸਿੱਟਣਾ ਨਹੀਂ
ਚੱਲ ਕੋਈ ਨਹੀਂ,
ਉਹ ਤੋਂ 20 ਲੱਗ ਗਿਆ।
ਪਊਗਾ।
ਕੋਈ ਨਹੀਂ,
ਚੱਲ ਕੋਈ ਨਹੀਂ, 10 ਫੇਰ ਵੀ ਵੱਧਦਾ।
10 ਫਿਰ ਵੀ ਆਦਾ ਟੈਸਟ ਟੋਸਟ ਜਿਹੜੇ ਹੋਏ ਜੀ ਉਹਨਾਂ ਦੀ ਗੱਲ ਕਰਦੇ।
ਹਾਂ,
ਤੇ ਹੁਣ ਭਾਈ ਇਹਨੂੰ ਸੰਦੀਪ ਕੌਰ ਨੂੰ ਮੈਕਡੋਨਲਡ ਤੇ ਮੈਂ ਦਵਾ ਦਾਂ।
ਕਿ 10 ਉੱਥੇ ਲੱਗ ਗਿਆ, ਪੰਜ
ਚੱਲ
ਚੱਲ ਕੋਈ ਨੀ।
ਇੱਥੇ ਲੱਗ ਗਿਆ।
ਕੋਈ ਨਹੀਂ, ਉਹ ਹਿਸਾਬ ਕਿਤਾਬ ਡੈਡੀ ਯਾਰ।
ਪੈਸੇ ਡੈਡੀ ਹੁਣ ਕੋਈ ਪੈਸਾ ਛੱਡ,
ਹਾਂ,
ਹਾਂ
ਭੁੱਲ ਜਾ
ਭੁੱਲ
ਭੁੱਲ ਜਾ।
ਵੀ ਇੰਨਾ ਵੀ ਤੂੰ
ਗਿਆ ਹੁਣ।
ਹਾਂ ਹਾਂ
ਠੀਕ ਆ, ਗੱਲ
ਬਸ ਠੀਕ ਹੈ। ਮੈਂ
ਬਸ ਤੂੰ ਠੀਕ।
ਖਤਮ। ਮੈਂ ਤਾਂ ਇੱਕ ਲੇਖੇ ਦਾ ਸਾਰਾ ਕੁਝ ਭੁੱਲ ਗਈ।
ਹੁਣ ਆ ਇਹ ਆਏ ਆ ਜੇ ਹੁਣ ਆਹ ਠੀਕ ਹੈ, ਇਹ ਤਾਂ 10ਵੇਂ ਦਿਨ ਬਣਾ ਲਿਆ ਕਰਨੀ ਹੈ, ਫੇਰ ਲੱਗ ਜੂ ਤੜੀ।
ਉਹ ਵੀ ਜੇ ਡਾਕਟਰ, ਮੇਰੀ ਗੱਲ ਸੁਣ, ਥੋੜੇ ਜਿਹੇ ਦਿਨ ਹੁਣ ਦਿਮਾਗ ਨੂੰ ਰੈਸਟ ਦੋ,
ਹੂੰ, ਹਾਂ
ਇੱਕ ਵਾਰ ਆਪਾਂ
ਮੈਂ ਵੀ ਥੋੜਾ ਜਿਹਾ ਰਿਲੈਕਸ ਜਾਉ ਜਾਵਾਂ।
ਹਾਂ, ਰੈਸਟ ਕਰੋ ਹੁਣ।
ਉਹ ਤੋਂ ਬਾਅਦ ਡਾਕਟਰ ਦੀ ਲੈਂਦੇ ਹਾਂ ਸਲਾਹ। ਜੇ ਉਹਨੇ ਕਿਹਾ ਆਪਰੇਸ਼ਨ ਕਰਕੇ ਪੱਥਰੀ ਨਿਕਲਣੀ, ਜਿਹੜੀ ਪੱਥਰੀ ਆ ਨਾ ਉਹ ਪਾਈਪ ਦੇ ਵਿੱਚ ਆ ਗਈ, ਯੂਰਨ ਇਨਫੈਕਸ਼ਨ ਉਹਦੇ ਕਰਕੇ ਹੁੰਦਾ।
ਹਾਂ, ਹੂੰ
ਜਿਹੜੀ ਇਹ ਰਿਪੋਰਟ ਬਣ ਕੇ ਆਈ ਸੀ ਸਿਟੀ ਦੀ, ਉਹਦੇ ਵਿੱਚ ਹੀ ਮੈਂਸ਼ਨ ਕਰਿਆ ਉਹਨਾਂ ਨੇ ਵੀ ਇਹ ਪੱਥਰੀ ਹੈ ਪਾਈਪ ਦੇ ਵਿੱਚ ਆ ਗਈ, ਉਹਦਾ ਇਨਫੈਕਸ਼ਨ ਉਹਦੇ ਕਰਕੇ ਹੋ ਰਹੀ ਹੈ।
ਹੂੰ, ਹਾਂ ਹਾਂ,
ਹੁਣ ਡਾਕਟਰ ਤਾਂ ਕਹਿੰਦਾ 10 mm ਦੀ ਪੱਥਰੀ ਹੈ, ਪਾਸ ਹੋਣੀ ਨਹੀਂ ਹੈਗੀ, ਵੀ ਇਹਦਾ ਆਪਰੇਟ ਕਰਾਉਣਾ ਪੈਣਾ।
ਹੂੰ ਹੂੰ ਹੂੰ,
ਹੁਣ ਸਾਨੂੰ ਤਾਂ ਪਹਿਲਾਂ ਆਹੀ ਸਾਹ ਸੁੱਕਿਆ ਪਤਾ ਜਿਹੜਾ ਐਂਡੋਸਕੋਪੀ ਵਾਲਾ ਟੈਸਟ ਕਰਾਉਣਾ ਸੀ ਵੀ ਇਹੀ ਸਾਡਾ ਕਿਸੇ ਕੰਢੇ ਹੋ ਜਾਵੇ, ਕਿਸੇ ਕੰਢੇ ਕਰਤਾ।
ਹਾਂ,
ਮਹਾਰਾਜ ਨੇ ਬਹੁਤ ਨੇੜੇ ਹੋ ਕੇ ਸੁਣੀ ਸਾਡੀ, ਬਹੁਤ ਨੇੜੇ ਹੋ ਕੇ।
ਇਹ ਤਾਂ ਹੋ ਗਿਆ, ਨੇੜੇ ਹੋ ਗਏ, ਬਹੁਤ ਹੀ ਜ਼ਿਆਦਾ।
ਸਹੀ ਗੱਲ ਆ, ਪ੍ਰਮਾਤਮਾ ਨੇ ਇਸ ਵਾਰ ਮੈਂ ਵੀ ਕਹਿਣੀ ਵੀ ਬਹੁਤ ਨੇੜੇ ਹੋ ਕੇ
ਹਾਂ,
ਹੂੰ ਹੂੰ,
ਸੁਣ ਲਈ।
ਨਹੀਂ ਤਾਂ ਜਿਹੜੇ ਹਿਸਾਬ ਨਾਲ ਸਾਡੇ ਦਿਮਾਗ 'ਚ ਗੱਲਾਂ ਭਰੀਆਂ ਜਾ ਰਹੀਆਂ ਤੀਆਂ, ਹਾਂ ਉਹ ਦਿਮਾਗ ਸਾਨੂੰ ਇੱਧਰ ਨੂੰ ਜਾਣ ਨੂੰ ਦਿੰਦਾ ਹੀ ਨਹੀਂ ਸੀ ਵੀ ਚਲੋ ਕੋਈ ਨਹੀਂ ਯਾਰ, ਨਾ ਵਾਧੀ ਗੱਲਾਂ ਨਾ ਕਰ ਦੋ।
ਉਹ ਦਿਮਾਗ ਕੇ ਖਾਧਾ ਪਿਆ ਤਾ। ਹਾਂ ਹਾਂ, ਹੂੰ ਹੂੰ
ਇਹਦੇ ਮੂੰਹ 'ਚ ਹੁਣ ਪਾਣੀ ਜਾਈ ਜਾਂਦਾ, ਮੈਂ ਇਹਨੂੰ ਪਹਿਲਾਂ ਕੁਛ ਖਿਲਾ ਦੇਵਾਂ।
ਹੂੰ ਹੂੰ।
ਹਾਂ, ਡੈਡੀ ਨੂੰ ਤਾਂ ਪ੍ਰਸ਼ਾਦੇ ਦੇਵਾਂ।
ਨਹੀਂ ਹੁਣ ਮੇਰੇ ਮੂੰਹ 'ਚ ਪਾਣੀ ਆਊਗਾ ਨਹੀਂ, ਮੇਰਾ ਡੈਡੀ ਠੀਕ ਹੈ,
ਹਾਂ ਹਾਂ
ਇਹ ਕੁੜੀਆਂ ਦਾ ਧੰਨਵਾਦ ਜਿਨ੍ਹਾਂ ਨੇ ਦੁਆ ਕਰੀਆਂ।
ਮੈਨੂੰ ਖੁਸ਼ ਆ।
ਹਾਂ,
ਕੈਨੇਡਾ ਵਾਲੀ ਕੁੜੀ ਦਾ ਤਾਂ ਜ਼ਿਆਦਾ ਹੀ ਧੰਨਵਾਦ ਆ, ਵਿਚਾਰੀ ਨੇ ਬਹੁਤ ਗੱਲਾਂ ਕਰੀਆਂ, ਕਹਿੰਦੀ ਆ ਕੇ ਜਾਣਾ।
ਉਹਦਾ ਬਹੁਤ ਟੈਨਸ਼ਨ ਕਰਦੀ ਸਰਬਜੀਤ ਭੈਣ, ਸਾਡੇ ਪਰਿਵਾਰ ਦਾ ਤਾਂ ਬਹੁਤ ਜ਼ਿਆਦਾ ਕਰਦੀ ਉਹ।
ਹਾਂ, ਬਹੁਤ ਕਰਦੀ ਹੈ।
ਐਵੇਂ ਕਹਦੇ ਕੋਈ ਵੀ ਦੁੱਖ ਦਰਦ ਹੋਵੇ, ਉਹਦਾ ਬਲੌਗ ਦੇਖਦੀ ਸਾਰਾ ਉਹਨੇ ਫੋਨ ਕਰ ਦੇਣਾ।
ਹੂੰ, ਨਾ,
ਉਹਨੇ ਨਹੀਂ ਟਾਈਮ ਦੇਖਣਾ ਵੀ ਮੇਰੇ ਕੋਲ ਕਿਹੜਾ ਟਾਈਮ ਹੈ, ਇੰਡੀਆ 'ਚ ਕਿਹੜਾ ਟਾਈਮ ਹੋਊਗਾ।
ਹਾਂ, ਨਾ, ਉਹਨੇ ਵਿਚਾਰੀ ਨੇ ਉਦੋਂ ਆਪਾਂ ਜਾਂਦੇ ਚੰਡੀਗੜ੍ਹ ਨੂੰ, ਉਹਨੇ ਜਿਹੜਾ ਜਦੇ ਕਹਿ ਗੱਲ ਕਰਾ ਦੇਣੀ।
ਉਹਨੇ ਜਦ ਹਾਂ ਜਦ ਜਦੇ ਕਹਿ ਤਾ ਵੀ ਡੈਡੀ ਨਾਲ ਗੱਲ ਕਰਾਓ। ਚਲੋ ਹੁਣ ਇਹਨੂੰ ਮੈਂ ਖਿਲਾ ਦੇਵਾਂ ਕੁਛ, ਫਿਰ ਦੇਖਦੇ ਹਾਂ ਕਿਆ ਬਣਦਾ ਪ੍ਰੋਗਰਾਮ ਅਗਲਾ।
ਹਾਂ, ਜਦੇ ਮੇਰੀ ਗੱਲ ਕਰੀ ਗੱਲ।
ਹਾਂ ਹਾਂਜੀ, ਕੋਕ ਜੀ, ਹਾਂ ਕੋਕ ਲਿਆ ਦਿਓ। ਲਓ ਜੀ, ਆਰਡਰ ਗਿਆ ਸੰਦੀਪ ਦਾ, ਤੇ ਹੁਣ ਪ੍ਰਭੂ ਤੋਂ ਲੈ ਗੁਣ ਗਾ। ਲੈ ਸੰਦੀਪ ਨੇ ਜੀ ਕੋਕ ਕੂਕ ਜਿਹਾ ਆਰਡਰ ਕਰੇ ਪਿਆ।
ਹਾਂ ਹਾਂ
ਡੈਡੀ ਲੈ।
ਡੈਡੀ ਨੇ ਇੱਕ ਕਹਾਵਤ ਜੀ ਬੋਲੀ ਸੀ, ਕਿਆ ਕਿਆ ਕਹਿ ਰਿਹਾ ਉਹਦਾ ਡੈਡੀ ਤੂੰ?
ਹਾਂ, ਮੈਂ ਤੰਦਰੁਸਤ ਨੂੰ ਸਾਰ ਕੀ ਦੁੱਖੜੇ ਦੀ, ਦੁੱਖ ਪੁੱਛੀਏ ਕਿਸੇ ਬਿਮਾਰ ਕੋਲੋਂ।
ਹਾਂ ਹਾਂ, ਗੱਲ ਸਹੀ ਹੈ।
ਹੂੰ,
ਜਿਹੜਾ ਬੰਦਾ ਬਿਮਾਰ ਹੁੰਦਾ ਨਾ, ਦੁੱਖ ਤਾਂ ਉਹਨੂੰ ਹੀ ਪਤਾ ਹੁੰਦਾ ਵੀ ਦੁੱਖ ਕਿਹੋ ਜਿਹਾ ਹੈ।
ਉਹਨੂੰ ਪਤਾ ਹੁੰਦਾ।
ਹਾਂਜੀ,
ਜਿਹੜਾ ਮੇਰੇ ਵਰਗਾ ਮਾਤੜ ਮਹਾਰਾਜ ਦੀ ਕਿਰਪਾ ਨਾਲ ਵੀ ਬਿਮਾਰ ਹੀ ਨਹੀਂ ਹੋਇਆ ਕਦੇ, ਜੇ ਉਹਨੂੰ ਕਹੀ ਜਾਵੇ ਆਇਆ, ਉਹ ਫਿਰ ਉਹ ਗੱਲਾਂ ਗੋਲ ਮੋਲ ਜਿਹੀ ਕਰੀ ਜਾਂਦਾ।
ਹਾਂ
ਤੂੰ ਉਹ ਕਿਆ ਕਹਿੰਦਾ ਹੁੰਦਾ, ਤੂੰ ਠੇਠੇ ਲਾਉਂਦਾ ਕਿਆ, ਇਹੋ ਜਿਹੀਆਂ ਗੱਲਾਂ ਜਾਣ ਕੇ ਕਰਦਾ, ਤੂੰ ਏਦਾਂ ਕਰਦਾ, ਤੂੰ ਉੱਦਾਂ ਕਰਦਾ।
ਹਾਂ ਹਾਂ, ਬਸ ਬਹੁਤ ਗੱਲਾਂ। ਹਾਂ ਹਾਂ,
ਹੈਲੋ ਜੀ।
ਆ ਲਿਆ ਜੀ ਉਹ ਭਾਈ ਸ਼ੂਗਰ, ਅੱਜ ਸ਼ੂਗਰ ਮੈਂ ਵੀ ਭੁੱਲ ਜਾਣਾ ਸ਼ੂਗਰ ਕਰਕੇ ਅੱਜ ਵੀ ਮੈਂ।
ਯਾਨੀ ਜਿਹੜਾ ਬਿਮਾਰ ਬੰਦਾ ਨਾ, ਉਹਨੂੰ ਪਤਾ ਹੁੰਦਾ ਅਸਲ
ਹਾਂ ਬਾਪੂ ਵੀ ਆ ਗਿਆ ਜੀ ਆਪਣੇ ਭਾਈ ਦੀ ਖਬਰ ਲੈਣ। ਪਹੁੰਚ ਗਏ ਸੀ,
ਹਾਂ
ਹਾਂ
ਗਰਮੀ 'ਚ ਧੱਕੇ ਧੁੱਕੇ ਖਾਂਦੇ ਘਰ ਪਹੁੰਚੇ ਗਏ।
ਹਾਂ,
ਹਾਂ
ਸਾਡੀ ਗੱਡੀ ਦਾ ਏਸੀ ਇਹੋ ਜਿਹੀ ਚੱਲਦਾ ਵਿਚਾਰੀ ਦਾ।
ਕੱਲ ਸਾਰੀ ਦਿਹਾੜੀ ਲੱਗ ਗਈ, ਅੱਜ
ਹਾਂ ਹਾਂ,
ਹਾਂ
ਫੇਰ ਲੱਗ ਗਈ ਸਾਰੀ ਦਿਹਾੜੀ।
ਅੱਜ ਦੇ ਤੇਰਾ ਭਾਈ ਗੜਕਦਾ ਨਾ।
ਹੈਂ,
ਕਰਦਾ ਕਰਦਾ।
ਹੈਂ,
ਕਿੱਥੇ ਕੈਂਸਰ ਗਈ ਜਾਂਦਾ, ਸਾਲਾ ਦਿਮਾਗ ਨੂੰ ਚੜਿਆ ਪਿਆ ਤਾ।
ਹਾਂ,
ਹੁਣ ਉੱਤਰ ਗਿਆ, ਉੱਤਰ ਗਿਆ ਹੁਣ।
ਉਹ ਸਾਰਾ ਦਿਨ ਹੈਂ ਦਿਮਾਗ 'ਚ ਇਹੀ ਰਹਿੰਦਾ।
ਇਹੀ ਰਹਿੰਦਾ ਹੈ।
ਆਹੋ,
ਹਾਂ,
ਹਾਂ,
ਫਿਕਰ ਰਹਿਣਾ ਵੀ ਪਤਾ ਕਿਆ ਬਣੂਗਾ ਮੈਂ।
ਆਹੋ,
ਕੁਛ ਨਹੀਂ।
ਕੋਈ ਨਿਆਣੇ ਦੇ ਪੈਸੇ ਗੇਜਾਂ ਖਾਲੀ ਕਰਤੀਆਂ।
ਹਾਂ,
ਹਾਂ,
ਉਹ
ਉਹ ਠੀਕ ਆ ਹੁਣ।
ਮਕਾਨ ਜਮੀ ਗਿਰਨੇ ਵਾਲਾ ਪਿਆ, ਇਹਦੇ ਕੰਮ ਨਹੀਂ ਕਰਦਾ।
ਚਲੋ ਹੋ ਜਾਣਾ ਸਭ ਕੁਛ ਠੀਕ ਹੈ।
ਹੋ ਜਾਣਾ ਇੱਕ
ਹੁਣ ਤਾਂ ਹੋ ਜੂ, ਹੁਣ ਤਾਂ ਸਭ।
ਹੌਸਲਾ ਰੱਖ।
ਹਾਂ, ਹੌਸਲਾ ਰੱਖ ਹੈ,
ਹਾਂ
ਬਸ ਕੋਈ ਨਾ,
ਬਰਿਆੜ ਵਾਲੀ ਭਾਸ਼ਾ ਬੋਲ ਗਿਆ।
ਹਾਂ, ਬਸ ਠੀਕ ਹੈ।
ਜੀਰੀ ਤੋਂ ਬਾਅਦ ਆਪਾਂ ਮਕਾਨ ਫੜ ਲੈਣਾ।
ਹਾਂ,
ਹਾਂ,
ਜੀਤ ਛੱਡਤਾ, ਫਿਰ ਆਪਾਂ ਮਕਾਨ ਫੜ ਲੈਣਾ।
ਅੱਜ ਹੀ ਆ ਜੀਰੀ ਜਾਂ ਲੱਗ ਗਈ, ਫੇਰ ਆ ਜਾਣਗੇ, ਮਹੀਨਾ ਲਾ ਕੇ ਮਕਾਨ ਠੀਕ ਕਰਾ ਕੇ ਜਾਣਗੇ।
ਹੈਂ, ਆਹੋ,
ਜਦ ਉਹ ਪੈ ਜੋੜ ਹੋਰ। ਹੂੰ? ਹੁਣ ਤੱਕ ਤਾਂ ਦਵਾਨੀ ਉਹਦੀ ਚੁਗਣੀ ਹੋਈ
ਦੇ ਕੋਈ ਹੌਸਲਾ ਜਾਂ ਤਾਂ ਦੇ ਉਹਨੂੰ, ਬਰਿਆੜ ਵਾਲੀ ਭਾਸ਼ਾ 'ਚ ਬੋਲਦਾ ਨਹੀਂ ਹਜੇ ਵੀ, ਪੈਸਾ ਪੈਸਾ ਕਰੀ ਜਾਂਦਾ।
ਹੈ।
ਪੈਸਾ ਪੈਸਾ ਕਰ ਕਰ ਚੱਲਣ ਦੇ ਸਾਲੇ ਨੂੰ ਨਿਕਲਦਾ ਕਹੀਂ ਹੁੰਦਾ।
ਨਾ ਪੈਸੇ ਦਾ
ਸਰੀਰ ਠੀਕ ਚਾਹੀਦਾ।
ਹੱਥਾਂ ਦੀ ਮੈਲ ਹੈ, ਹੱਥਾਂ ਦੀ ਮੈਲ ਹੈ ਤਾਂ ਆਈ ਜਾਈ ਜਾ, ਆਈ ਜਾਈ
ਉਹ ਤਾਂ
ਆਈ
ਜਾਵੇ।
ਨਿਆਣੇ ਨੇ ਦੋਹਾਂ ਨੇ ਕਹਿਤਾ ਤਾ,
ਜਾਈ ਜਾ ਵਗ ਜਾਣਾ।
ਹਾਂ
ਹਾਂ,
ਕਹੇ ਕਿਸੇ ਗੱਲੋਂ ਮੈਂ ਘਬਰਾਈ ਮਨਪ੍ਰੀਤ ਕਹਿੰਦੀ
ਫੇਰ
ਹਾਂ ਹਾਂ।
ਲਾ ਨਾ ਪਿੰਦਰ ਕਹਿੰਦਾ।
ਮੇਰੇ ਆਇਆ।
ਪਰ ਇੱਕ ਗੱਲ ਹੋਰ, ਡਾਕਟਰਾਂ ਨੇ ਇੱਕ ਸੱਪ ਹੋਰ ਕੱਢਿਆ ਹੋਇਆ,
ਹਾਂ
ਹਾਂ
ਉਹਦਾ ਹੱਲ ਕੱਲੂ ਕਰਨਾ ਹੈ।
ਇੱਕ ਸੱਪ ਉਹਦਾ ਹੱਲ ਕੱਲ੍ਹ ਕਰਾਂਗੇ।
ਹਾਂ
ਤੇ ਪਿੱਤੇ ਵਾਲੀ ਪਥਰੀ ਦਾ ਤਾਂ ਸਾਈਡ ਪਰੇ ਹੋ ਗਿਆ ਕੰਮ, ਉਹ ਕਹਿੰਦਾ ਵੀ ਇਹ ਵੀ ਬਾਅਦ ਚ ਹੋਊਗਾ ਆਪਰੇਸ਼ਨ।
ਹਾਂ ਹਾਂ,
ਪਹਿਲਾਂ ਇੱਕ ਸੱਪ ਦਾ ਹੱਲ ਕਰੋ,
ਇੱਕ ਸੱਪ ਖੜੱਪਾ ਕਾਲਾ,
ਉਹ ਸੱਪ ਕਿਹੜਾ ਖੜਪਾ ਹੈ?
ਉਹ ਕਾਲਾ ਨਾਗ ਆ,
ਹਾਂ
ਉਹ ਖੜੱਪਾ ਹੈ।
ਉਹ ਖੜੱਪਾ
ਹਾਂ,
ਹਾਂ ਹਾਂ
ਉਹਦਾ ਵੀ ਹੱਲ ਕਰਨਾ ਪੈਣਾ।
ਉਹਦਾ ਹੁਣ ਦੇਖੋ।
ਉਹਦੇ ਬਗੈਰ ਆਪਰੇਸ਼ਨ ਨਹੀਂ ਹੋਣਾ।
ਉਹਦੇ ਬਗੈਰ ਜਿਹੜਾ ਪਥਰੀ ਵਾਲਾ ਉਹ ਆਪਰੇਸ਼ਨ ਨਹੀਂ ਹੋਣਾ ਹੈਗਾ।
ਹਾਂ,
ਨਹੀਂ ਪਰ ਪਾਈਪ ਲੱਗੀ ਰਹੂਗੀ ਐਵੇਂ।
ਨਹੀਂ, ਪੈਪ ਲਵਾ ਕੇ ਰੱਖਣੀ ਪੈਣੀ ਹੈ। ਕੋਈ ਨਹੀਂ, ਕਰੂੰਗੇ ਹੱਲ, ਐਵੇਂ ਨਹੀਂ।
ਹੋਊਗਾ।
ਜਿੱਤੇ ਹੁਣ ਇੰਨਾ ਪ੍ਰਮਾਤਮਾ ਨੇ ਸੁਣ ਲਿਆ,
ਆਹੋ,
ਹਾਂ,
ਮੈਂ ਤਾਂ ਇੱਕੋ ਗੱਲ ਆ, ਜਾਂ ਪ੍ਰਮਾਤਮਾ ਨੇ ਇੰਨਾ ਸੁਣ ਲਿਆ,
ਹਾਂ
ਨਾ ਕੁਛ ਨਹੀਂ।
ਇਹ ਤਾਂ ਦੋ ਸੱਪ ਛੋਟੇ ਛੋਟੇ ਆ, ਇਹਨਾਂ ਦਾ ਵੀ ਹੱਲ ਹੋ ਜਾਣਾ।
ਹਾਂ
ਆ ਬੜਾ ਦਾ ਹੋ ਗਿਆ, ਬੜਾ ਨਿਕਲ ਗਿਆ।
ਬੜਾ ਨਿਕਲ ਗਿਆ।
ਹਾਂ
ਉਹਨੂੰ ਤਾਂ ਫਣ ਫੁਣ ਚੱਕਣ ਨਹੀਂ ਦਿੱਤਾ, ਉਹ ਤਾਂ ਰਗੜੇ ਦਿੱਤਾ।
ਜਿਹੜੀ ਉਹ ਵੈਸੇ 4 ਮਹੀਨੇ ਦਵਾਈ ਖਾਧੀ ਆ,
ਠੀਕ ਹੈ,
ਹਾਂ,
ਉਹਨੇ ਥੋੜਾ ਮੋਟਾ ਤਾਂ ਕਰਿਆ ਆਪਣਾ।
ਕਰਿਆ ਸਰ
ਹਾਂ
ਕਰਦੀ ਹੈ ਦਵਾਈ ਤਾਂ।
ਦਵਾਈ ਕਰੇ ਸਸਤੀ ਜੇ ਖਾਂਦਾ ਵਾ।
ਹਾਂ, ਡੈਡੀ ਨੇ ਪਲਾਸਟਰ ਜੇ ਵੀ ਕਰ ਲਏ ਉਂਗਲੀ ਪਰ, ਕਿਆ ਗੱਲ
ਉਹ ਆ ਵੱਜੀ ਪੱਤੀ ਉਹਦੀ
ਡੈਡੀ ਨੇ ਆਉਂਦੇ ਸਾਰੇ ਆਹ ਖਾ ਲਈ ਸੈਂ,
ਹੈ?
ਆ ਸਾਈਕਲ ਉਤਰਨ ਲੱਗੇ ਜਦ ਮੈਂ ਆਏ ਆ ਜਾਂ ਆਏ ਆ,
ਫਿਰ ਮੈਂ ਦੋਏ ਉਂਗਲੀਆਂ ਨੂੰ ਪਲਾਸਟਰ ਲਾਤੇ,
ਹਾਂ,
ਜਦ ਇਹ ਦੋਵਾਂ ਦੇ ਖੂਨ ਲੱਗ ਗਿਆ, ਪੱਤੀ ਖੜੀ ਦੀ ਹੁਣ ਪਲਾਸ ਕਰਕੇ ਆ ਲੋਟ।
ਚੱਲ
ਕਰ ਵੀ ਆ ਲੋਟ।
ਹਾਂ ਹਾਂ
ਅੱਜ ਦੇਖ, ਦੇਖਿਆ ਤੇਰਾ ਬਾਈ ਕਿੱਕਣਾ ਗੜਕਣ ਲੱਗਿਆ ਵਾ ਅੱਜ ਬਾਪੂ।
ਅੱਜ ਤਾਂ ਗੜਕਦਾ ਪੂਰਾ ਪੂਰਾ ਗੜਕਦਾ।
ਹਾਂ, ਅੱਜ ਨਹੀਂ ਗੱਲ ਆਉਣ ਦਿੰਦਾ ਕਿਸੇ ਵੀ, ਜਦੇ ਆਇਆ ਕਰਤਾ।
ਕੱਲ ਤਾਂ ਉਂਝੋ ਰੋਟੀ ਖਾਂਦਾ ਨਾ, ਜਿਵੇਂ ਉਲਟੀ ਜਿਵੇਂ ਬੱਤ ਕਰੀ ਗਿਆ।
ਹੂੰ
ਅੱਜ 3 ਰੋਟੀਆਂ ਖਾ ਲਈਆਂ ਟੈਸਟ ਤੋਂ ਬਾਅਦ, ਕੋਈ
ਆ
ਅੱਛਾ, ਵਧੀਆ।
ਨਹੀਂ ਬੱਤ ਆਇਆ।
ਆ
ਬਸ ਵਿੱਚੇ ਵੜ ਗਏ ਸਾਲੇ।
ਟੈਨਸ਼ਨਾਂ ਟੁਨਸ਼ਨਾਂ ਸਾਰੀਆਂ ਖਤਮ ਹੋ ਗਈਆਂ, ਸਾਰੀਆਂ ਟੈਨਸ਼ਨਾਂ ਖਤਮ ਹੋ ਗਈਆਂ।
ਹੈਂ, ਹੋਰ
ਚੱਲ ਵਧੀਆ,
ਹਾਂ
ਹਾਂ
ਐਵੇਂ ਹੱਸਦਾ ਖੇਡਦਾ ਹੀ ਵਧੀਆ ਲੱਗਦੇ ਆ ਮਾਂ ਬਾਪ,
ਟੈਨਸ਼ਨ ਦੀ ਇਹ ਜ਼ਿਆਦਾ ਬਿਮਾਰੀ ਹੈ, ਟੈਨਸ਼ਨ ਦੀ ਹੁੰਦੀ ਸਾਲੀ।
ਹੂੰ
ਹੱਸਦੇ ਖੁਸ਼ ਹੁੰਦੇ ਦੇਖੋ।
ਇਹ ਵਿੱਚੋਂ ਖਾਂਦੀ ਆ ਸਾਲੀ ਟੈਨਸ਼ਨ ਵਾਲੀ ਬਿਮਾਰੀ। ਹਾਂ ਹਾਂ,
ਹਾਂ, ਚੱਲ ਕੋਈ ਨਹੀਂ, ਪਰਮਾਤਮਾ ਇਹੋ ਜਿਹਾ ਰੋਗ ਕਿਸੇ ਨੂੰ ਨਾ ਲਾਵੇ,
ਚੱਲ ਸੱਚੇ ਪਾਤਸ਼ਾਹ ਨੇ ਠੀਕ ਕਰਤਾ, ਇਹਦਾ ਰੋਗ ਕਾਹਨੂੰ ਲਾਵੇ ਕਿਸੇ ਨੂੰ।
ਕਿਸੇ ਨੂੰ ਨਾ ਲਾਵੇ।
ਇਹਨੂੰ ਕੈਂਚੀ ਲਾ ਗਈ ਤਾਂ ਸਿਆਪਾ।
ਆ
ਹੈਂ,
ਹਾਂ, ਉਹ ਆਹੀ ਸੋਚੀ ਗਿਆ ਤਾਂ ਯਾਰ ਬਾਪੂ, ਇਹ ਤਾਂ ਆਹੀ ਸੋਚੀ ਗਿਆ ਵੀ ਸਾਲਾ ਪਤਾ ਨਹੀਂ ਕਿਆ ਬਣਨਾ ਕਿਆ ਨਹੀਂ।
ਹੈਂ?
ਅਸੀਂ ਵੀ ਡਰ ਗਏ ਤੇ ਬਾਪੂ,
ਜੇ ਕੈਂਚੀ ਲੱਗ ਗਈ।
ਹਾਂ।
ਸੱਚੀ ਗੱਲ ਦੱਸਾਂ ਮੈਂ, ਜਾਂ ਮੈਨੂੰ ਕੱਲ ਡਾਕਟਰ ਨੇ ਕਹਿਤਾ,
ਹਾਂ,
ਹਾਂ,
ਮੇਰਾ ਨਹੀਂ ਰਾਤ ਨੂੰ ਵੀ ਰੋਟੀ ਖਾਣ ਨੂੰ ਜੀ ਕਰਿਆ ਨਾ ਸਵੇਰੇ, ਵੀ ਇਹ ਟੈਸਟ ਕਰਾਉਣਾ ਹੀ ਪੈਣਾ।
ਕਿਆ ਕਹਿੰਦਾ?
ਇਹ ਤਾਂ ਮੈਂ ਇੱਕ ਆਪਣੇ ਦਿਲ ਤੇ ਪੱਥਰ ਰੱਖਿਆ
ਜ਼ਰੂਰੀ ਆ ਵੀ।
ਹਾਂ।
ਵੀ ਇਹ ਤਾਂ ਕਰਾ ਹੀ ਲੈਣਾ।
ਹੂੰ
ਐਂਡੋਗਰੋਪੀ ਲਾ ਕੇ ਲਿਆ, ਪੈਪ ਪਾ ਕੇ ਅੰਦਰ,
ਹਾਂ
ਅੱਛਾ।
ਐਡਾ ਪੈਪ ਮੋਟਾ, ਉਹਦੇ ਮੂਹਰੇ ਲੱਗਿਆ ਬੱਲਬ, ਐ ਪਾ ਲਿਆ ਮੂੰਹ ਚ,
ਹਾਂ।
ਠੀਕ ਹੈ, ਚਲੋ ਫਾਇਦਾ ਹੋਇਆ।
ਐ ਰੱਖਿਆ, ਕਦੇ ਕੱਢ ਲਿਆ ਕਰੇ, ਕਦੇ ਪਾ ਲਿਆ ਕਰੇ, ਗਾਹਾਂ ਨੂੰ ਕਰੇ।
ਮੈਂ ਤਾਂ ਇਹਨੂੰ ਕਿਹਾ, ਮੈਂ ਡਾਕਟਰ ਨੂੰ ਪਹਿਲੇ ਹੀ ਡਰਾ ਦੀ ਬੜਕ ਜੀ ਮਾਰ ਕੇ
ਹਾਂ
ਨਾ ਉਹ ਡਾਕਟਰ ਮੈਨੂੰ ਕਹਿੰਦਾ ਵੀ ਉਹ ਨਹੀਂ ਕਰਨਾ ਜਮਾ ਵੀ, ਉਹ
ਵੀ ਹਾਂ
ਹਾਂ
ਕਹਿੰਦਾ 2 ਮਿੰਟ ਲੱਗਣੇ ਸਾਰੇ।
ਹਾਂ, ਘਬਰਾਉਣਾ ਨਹੀਂ।
ਹਾਂ, ਘਬਰਾਈ ਨਾ, ਕਹਿੰਦਾ
ਮੈਂ ਵੀ ਡਰਨਾ ਨਹੀਂ, ਪਹਿਲੀ ਬੋਰਡ ਮਾਰਦੀ ਵੀ ਬਰਿਆੜ ਆ ਮੈਂ।
ਤਾਂ ਹੀ ਦੇਖਿਆ ਟਾਈਮ ਨਹੀਂ ਕਰਾ ਉਹਨੇ।
ਹਾਂ, ਕਹਦੀ ਬਰਿਆੜ ਆ ਮੈਂ, ਜਿਹੜੇ ਕਰਨੇ ਟੈਸਟ ਕਰ ਲੈ।
ਹਾਂ, ਉਹਨੇ ਦਵਾਈ ਪਾਤੀ ਗਲ ਚ।
ਹਾਂ, ਚੱਲ।
ਹਾਂ, ਜਿਹੜੇ ਕਰਨੇ ਅੱਜ ਕਰ ਲੈ।
ਮੈਂ ਉਹ ਵੀਡੀਓ ਵੀ ਨਹੀਂ ਦੇਖੀ ਗਿਆ ਇਹ।
ਹਾਂ, ਉਹ ਦਿਖਾਈ ਗਿਆ ਤੈਨੂੰ ਵੀ ਕਿੱਥੇ ਕਿੱਥੇ ਘੁੰਮਦਾ ਪਿਆ ਅੰਦਰ।
ਵੈਸੇ ਤੇਰਾ ਦਿਲ ਬੜਾ ਕਾਇਮ ਹੈ।
ਹਾਂ,
ਹਾਂ,
ਮੇਰੇ ਤਾਂ ਪਾਇਆ ਤਾਂ ਮੈਨੂੰ ਤਾਂ ਉਹਨੇ ਦੇ ਹੰਝੂ ਆ ਗਏ, ਰੋਮ ਆਵੇ।
ਕਿਉਂ
ਮੈਂ ਤੇ ਵੀ ਨਹੀਂ ਹੋਣਾ, ਰੱਬ ਕਰਾਵੇ ਨਾ
ਆਓ।
ਹਾਂ,
ਇਹੋ ਜਿਹੇ ਟੈਸਟ ਕਿਸੇ ਦੇ ਵੀ ਨਾ ਹੋਣ।
ਐਂਡੋਗਰੋਪੀ ਸੌਖੀ ਹੈ।
ਹਾਂ
ਮੇਰਾ ਹੋਇਆ ਸੀ।
ਹਾਂ, ਇਹੀ ਅਰਦਾਸ ਬੇਨਤੀ ਆਪਣੀ ਤਾਂ ਮਹਾਰਾਜ ਅੱਗੇ।
ਆਹੋ,
ਹਾਂ।
ਉਹ
ਪਰ ਮੈਂ ਕਹਿੰਦਾ ਵੀ ਜੇ ਰੱਬ ਨਾ ਕਰੇ ਕੋਈ ਬਿਮਾਰੀ ਲੱਗਦੀ ਆ ਮੈਨੂੰ, ਜੇ ਮੈਨੂੰ ਕੋਈ ਟੈਸਟ ਕੋਈ ਕਰਾਉਣਾ ਪੈ ਜਾਵੇ ਕੁਛ, ਮੈਂ ਨਹੀਂ ਕਰਾਉਂਦਾ, ਮੇਰਾ ਦਿਲ ਨਹੀਂ।
ਤੁਹਾਨੂੰ ਨਹੀਂ ਕੋਈ ਵੀ ਲੱਗਣ ਦੇਣੀ ਮੈਂ। ਉਹ ਮੈਂ ਖੂਨ ਕੱਢ ਲੈਂਦੀ ਆ, ਖੂਨ ਪੀ ਤਾਂ ਲੈਂਦੀ ਆ ਤੇਰਾ ਮੈਂ।
ਹਾਂ।
ਸਾਡਾ
ਤੁਹਾਡੀ ਲੋੜ ਨਹੀਂ ਤੁਹਾਡੇ ਟੈਸਟ ਕਰਾਉਣ ਦੀ।
ਹੂੰ।
ਸਾਡਾ
ਜੇ ਤੁਹਾਡੇ 'ਚ ਜ਼ਿਆਦਾ ਖੂਨ ਹੈ, ਉਹ ਮੈਂ ਪੀ ਲੈਣਾ।
ਲੈ
ਦੋ ਦੰਦ ਮਾਰਨੇ ਆ, ਮੋਢੇ 'ਚ ਸਾਰਾ ਖੂਨ ਪੀ ਲੈਣਾ ਮੈਂ।
ਲੈ ਲੈ।
ਆਪਣਾ ਤਾਂ ਸ਼ਾਮ ਤੱਕ ਪੀਏ ਲੈਣਾ, ਕੁਛ ਲੈ ਆਉਣਾ ਮੈਂ ਖੂਨ ਫੂਕੀ ਜਾਣਾ, ਉਹ ਪੀਏ।
ਇਹਦੇ ਹਟਦੀ ਨਹੀਂ ਜੀ, ਇਹਦੀ ਡੈਟਿੰਗ ਫੈਟਿੰਗ ਗਈ ਕਿਧਰੇ, ਦੇ ਗੇੜਾ ਦੁਕਾਨ ਪਰ ਨੂੰ, ਕਦੇ ਆ ਕਦੇ ਉਹ ਆ।
ਹਾਂ
ਆ ਦੁਕਾਨ ਪਰ ਨੂੰ।
ਹਾਂ
ਓਏ ਡੈਡੀ, ਦਾਲਾਂ ਲੈ ਕੇ ਆਈ ਆ, ਫਰੂਟ ਲੈ ਕੇ ਆਈ ਆ ਤੈਨੂੰ,
ਇਹ ਇਹਦੇ ਕਰੇ
ਹਾਂ,
ਹੋਰ ਕਿਆ ਲਿਆਈ ਆ?
ਚਲੋ ਕੋਈ ਨੀ।
ਕੁਛ ਨਹੀਂ। ਹਾਂ, ਓਹੋ, ਕਹਾਵਤ ਭਤੀਜੇ ਭਤੂਜਿਆਂ ਦੀ ਛੱਡ, ਕਹਿੰਦਾ ਬੰਦਾ ਖਾਂਦਾ ਪੀਂਦਾ ਮਰ
ਜਦ ਮੇਰੇ ਭਤੀਜੇ ਆ,
ਕਹਿੰਦਾ ਚੌ ਚੜਿਆ ਨਾ ਜਦ ਤੂੰ ਆ ਜੰਨੀ ਹੈ ਹੋ ਦੱਸੂ ਨੂੰ ਪਰਮਨ ਨੂੰ।
ਜਾਵੇ। ਡੈਡੀ,
ਉਹ ਇੱਧਰ ਰਹਿੰਦੇ ਆ, ਇੱਧਰ ਰਹਿੰਦੇ ਆ।
ਹਾਂ, ਲੈ ਇਹ ਖਾਣਾ ਨਹੀਂ ਮਿਲਦਾ।
ਉਹ ਮੇਰੀ ਗੱਲ ਤਾਂ,
ਉਹ ਵੀ ਤਾਂ ਸੁਣ ਲੋ।
ਉਹ ਮੇਰੀ ਤਾਂ ਸੁਣ ਲਓ, ਖਾਣਾ ਵੀ ਮੈਂ ਗੱਲ ਕਹਿੰਦੇ ਆ, ਬੰਦਾ ਖਾਂਦਾ ਪੀਂਦਾ ਮਰ ਜਾਵੇ, ਭੁੱਖਾ ਨਾ ਮਰੇ।
ਹਾਂ
ਹਾਂ
ਹਾਂ, ਇਹਦਾ ਹੈ ਹਾਂ।
ਠੀਕ ਹੈ ਨਾ? ਉਹ ਗੱਲ ਹੋ ਗਿਆ।
ਬਈ ਮੈਂ ਇੱਕ ਗੱਲ ਹੋਰ ਮੈਂ ਤੁਹਾਨੂੰ ਆਪਣੇ ਦਿਲ ਦੀ ਦੱਸਾਂ।
ਹਾਂ।
ਕੱਲ ਮੈਂ ਸੋਚ ਲਿਆ ਤਾਂ ਚੱਲ ਜੇ ਮੈਂ ਕਿਹਾ ਪ੍ਰਮਾਤਮਾ ਨੇ ਹੋ ਵੀ ਗਿਆ, ਮੈਂ ਕਿਹਾ ਵੀ ਮੈਂ ਤਾਂ ਦੋ ਤਿੰਨ ਰੱਖ ਦੇਣੀਆਂ ਤੇ ਸਰਾਣਾ ਪੇਟੀਆਂ ਦਾ ਹੁੰਦੀ ਆ,
ਹੂੰ।
ਹਾਂ।
ਵੀ ਪੀ ਲਾ ਰੱਜ ਕੇ, ਕੱਢ ਲਾ ਆਪਣੇ ਵੱਟ,
ਉਹਦੀ ਭੈਣ ਦਾ।
ਆ
ਅੱਛਾ।
ਵੀ ਇਹਦੇ ਮੈਂ ਚੌ ਪੂਰੇ ਕਰ ਦੇਣੇ ਆ ਸਾਰੇ।
ਮੇਰੇ ਇੱਕੋ ਅੱਧੀ ਕੁ ਰੱਖਣੀ।
ਆ ਤੂੰ ਆਪਣਾ ਕਰਨਾ।
ਹਾਂ, ਬਾਪੂ ਦਾ ਉਹ ਬਰਾਬਰ ਬਰਾਬਰ ਦੋ ਜਿਹੜੇ ਬਰਾਬਰ ਹੋ ਕੇ ਪੀ ਲਿਓ
ਉਹ ਤਾਂ ਇਕੱਲੇ ਨੇ ਵੀ ਲਾਉਣੀ, ਕਹਿਣਾ ਚੱਲ ਲੱਗ ਲੱਗ ਰਾਸੀ ਖੜਕਾ ਲਈਏ। ਉਹ ਮੈਂ ਸੋਚ ਲਿਆ ਤਾਂ
ਦੋਵੇਂ ਵੀਰ ਵੀਰ।
ਹਾਂ
ਮਨਪ੍ਰੀਤ ਨੇ ਵੀ ਇਹ ਗੱਲ ਸੋਚ ਲਈ ਤੀ
ਉਹ ਛੱਡੋ,
ਹਾਂ।
ਵੀ ਆਪਣਾ ਬਾਪ ਖੁਸ਼ ਕਰਨਾ ਹੈ।
ਉਹ ਵਾਹਿਗੁਰੂ ਵਾਹਿਗੁਰੂ ਕਰੋ।
ਪਰ ਨਹੀਂ, ਹੁਣ ਨਹੀਂ,
ਵਾਹਿਗੁਰੂ ਵਾਹਿਗੁਰੂ ਕਰੋ।
ਉਹ
ਨਾ, ਇਹ ਹੁਣ ਨਹੀਂ।
ਹੁਣ ਸੁਪਨਾ ਭੁੱਲ ਜਾ, ਉਹ ਤੋੜ ਦੇ।
ਉਹ ਖੁਸ਼ ਬਿਨਾਂ ਖਾਦੇ ਪੀਤੇ ਤੇ ਬਹੁਤ ਕੁਛ ਹੈ, ਖੁਸ਼ ਹੋ ਜਾਂਦਾ।
ਹੁਣ ਮੈਂ ਕਿਹਾ ਫਰੂਟ ਡੇਲੀ ਪਰਮਨ ਦੀ ਡਿਊਟੀ ਲਾ ਕੇ ਜਾਣੀ ਆ ਵੀ ਤਾਜ਼ਾ ਜੂਸ ਕਢਾ ਕੇ ਲਿਆਉਣਾ ਡੈਡੀ ਨੂੰ, ਠੀਕ ਹੈ?
ਹਾਂ, ਫਰੂਟ ਫਰਾਟ। ਹਾਂ ਹਾਂ,
ਡੈਡੀ ਜੂਸ ਪੀਊਗਾ ਹੁਣ।
ਪਰਮ ਦਾ।
ਜੂਸ ਹੀ ਪੀਣਾ ਚਾਹੀਦਾ ਜਿਹੜੀ।
ਜਿਹੜਾ ਆਪਾਂ ਮਹੀਨੇ ਬਾਅਦ ਆਈਏ, ਡੈਡੀ ਦੀਆਂ ਗੱਲਾਂ 'ਚ ਲਾਲੀ ਚ ਹੋਵੇ।
ਹਾਂ।
ਬਾਪੂ ਨੂੰ ਵੀ ਨਾਲ।
ਮੈਂ ਵੀ ਪੀਏ ਲੈਣਾ ਧੱਕੇ ਧੁੱਪੇ ਗੱਲ।
ਹਾਂ।
ਜਾਂ ਹੁਣ ਬੈਠਾ ਬਾਪੂ ਦੁੱਖ ਸੁੱਖ ਕਰਨ ਆਉਂਦਾ, ਫਿਰ ਭਾਈ ਨਾਲ ਲੱਗੂਗਾ ਹੀ।
ਫਿਰ ਨਾਲ ਹੁਣ ਹੈਗੇ।
ਚਾਹੇ ਕਿ ਜੇ ਜੂਸ ਪੀਊਂਗਾ ਤਾਂ ਜੂਸ ਪੀ ਲੂੰਗਾ, ਜੇ ਪੈਗ ਲਾਉਂਗਾ ਤਾਂ ਪੈਗ ਲਾਉਂਗਾ।
ਪੈਗ ਤਾਂ ਨਹੀਂ ਲਾਉਣਾ ਬਾਈ।
ਨਾ ਨਾ, ਇਹ ਤਾਂ ਨਹੀਂ ਦੇਖ, ਉਹ ਇਹ ਨਹੀਂ ਪਤਾ ਹੈਗਾ ਕੁਛ ਵੀ।
ਹੁਣ ਨਹੀਂ।
ਦੇਖ, ਤੂੰ ਰਾਖੀ ਕਰਨ ਵਾਲੀ ਨਹੀਂ ਹੈਗੀ।
ਮੇਰੇ ਬਾਪ ਨੇ ਮਨ ਮਾਰਿਆ ਹੋਇਆ ਹੁਣ।
ਨਾ।
ਕੋਈ ਨਹੀਂ, ਪਰਮਾਤਮਾ ਦੇ ਬਾਅਦ।
ਇਹ ਕਹਿੰਦਾ ਮੈਂ ਨਹੀਂ ਪੀਣੀ।
ਚੱਲ ਕੋਈ ਨਹੀਂ, ਕੋਈ ਨਹੀਂ, ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਓਕੇ ਜੀ, ਮਿਲਦੇ ਕਿਸੇ ਅਗਲੇ ਵੀਡੀਓ 'ਚ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਜਿਹੜਾ ਸੱਪ ਨਿਕਲਿਆ ਜੀ, ਉਹ ਅਗਲੇ ਬਲੌਗ 'ਚ ਪਤਾ ਲੱਗੂਗਾ ਵੀ ਹੁਣ ਕਿਆ ਸੱਪ ਨਿਕਲਿਆ।
ਹਾਂ।